ਮੇਰਾ ਨਾਮ ਸੁਨੀਲ ਹੈ। ਮੈਂ ਇੱਕ ਜਵਾਨ ਮੁੰਡਾ ਹਾਂ। ਮੇਰੀ ਕਹਾਣੀ ਥੋੜ੍ਹੀ ਅਜੀਬ ਹੈ। ਮੈਂ ਆਪਣੇ ਭਰਾ ਅਤੇ ਭਾਬੀ ਨਾਲ ਉਹਨਾਂ ਦੇ ਘਰ ਰਹਿੰਦਾ ਸੀ। ਮੇਰੇ ਮਾਤਾ-ਪਿਤਾ ਮੇਰੇ ਬਚਪਨ ਵਿੱਚ ਹੀ ਗੁਜ਼ਰ ਗਏ ਸਨ। ਇੱਕ ਦਿਨ ਮੇਰੀ ਭਾਬੀ ਨੇ ਮੈਨੂੰ ਕਿਹਾ, ਸੁਨੀਲ, ਅੱਜ ਕੰਮ ਤੇ ਨਾ ਜਾਣਾ। ਜਿਵੇਂ ਹੀ ਮੈਂ ਕੰਮ ਤੇ ਜਾਣ ਲੱਗਾ ਤਾਂ ਮੇਰੀ ਭਰਜਾਈ ਨੇ ਮੈਨੂੰ ਪਿੱਛੇ ਤੋਂ ਰੋਕ ਲਿਆ, ਜਿਸ ਕਾਰਨ ਮੈਂ ਬਹੁਤ ਘਬਰਾ ਗਿਆ ਅਤੇ ਹੈਰਾਨ ਸੀ, ਜਦੋਂ ਕਿ ਭਾਬੀ ਨੇ ਮੈਨੂੰ ਇਸ ਤਰ੍ਹਾਂ ਕਦੇ ਨਹੀਂ ਰੋਕਿਆ। ਅਸਲ ਵਿੱਚ ਉਹ ਮੈਨੂੰ ਬੁਲਾਉਣਾ ਵੀ ਪਸੰਦ ਨਹੀਂ ਕਰਦੀ ਸੀ। ਮੈਂ ਵੀ ਰੁਕ ਕੇ ਉਸ ਦੀ ਗੱਲ ਸੁਣਨ ਲੱਗਾ। ਮੈਂ ਉਸ ਨੂੰ ਪੁੱਛਿਆ, ਕਿਰਪਾ ਕਰਕੇ ਮੈਨੂੰ ਦੱਸੋ ਕਿ ਸਭ ਕੁਝ ਠੀਕ ਹੈ? ਇਸ ਤੇ ਉਹ ਕਹਿਣ ਲੱਗੀ ਕਿ ਨਹੀਂ, ਕੁਝ ਵੀ ਠੀਕ ਨਹੀਂ ਹੈ। ਤੇਰਾ ਭਰਾ ਕੰਮ ਲਈ ਕਿਤੇ ਗਿਆ ਹੋਇਆ ਹੈ। ਜੇ ਉਹ 2-3 ਘੰਟਿਆਂ ਵਿੱਚ ਆ ਗਿਆ ਤਾਂ ਉਸ ਨੇ ਤੁਹਾਡੇ ਨਾਲ ਕੁਝ ਗੱਲ ਕਰਨੀ ਹੈ। ਇਹ ਸੁਣ ਕੇ ਮੈਂ ਸੋਚਣ ਲੱਗਾ ਕਿ ਵੀਰ ਨੇ ਮੇਰੇ ਨਾਲ ਕੀ ਗੱਲ ਕਰਨੀ ਹੈ। ਮੈਂ ਆਪਣੀ ਭਾਬੀ ਨੂੰ ਸਵਾਲੀਆ ਲਹਿਜੇ ਵਿੱਚ ਪੁੱਛਿਆ, ਪਰ ਉਸਨੇ ਭੋਲਾ ਜਿਹਾ ਚਿਹਰਾ ਬਣਾ ਕੇ ਕਿਹਾ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਤੁਹਾਡਾ ਭਰਾ ਤੁਹਾਡੇ ਨਾਲ ਕਿਸ ਬਾਰੇ ਗੱਲ ਕਰਨਾ ਚਾਹੁੰਦਾ ਹੈ, ਉਹ ਤੁਹਾਨੂੰ ਸਭ ਕੁਝ ਦੱਸ ਦੇਵੇਗਾ। ਤੁਸੀਂ ਉਸ ਦੀ ਗੱਲ ਸੁਣ ਕੇ ਚਲੇ ਜਾਓ। ਮੈਂ ਚੰਗੀ ਤਰ੍ਹਾਂ ਜਾਣਦਾ ਸੀ ਕਿ ਜੋ ਵੀ ਹੋਵੇਗਾ, ਇਹ ਮੇਰੀ ਭਾਬੀ ਕਾਰਨ ਹੀ ਹੋਵੇਗਾ। ਇਹ ਅੱਗ ਭਾਬੀ ਨੇ ਹੀ ਲਗਾਈ ਹੋਵੇਗੀ ਅਤੇ ਹੁਣ ਉਹ ਇਸ ਤਰ੍ਹਾਂ ਅਣਜਾਣ ਬਣ ਰਹੀ ਸੀ ਜਿਵੇਂ ਉਸ ਨੂੰ ਕੁਝ ਪਤਾ ਹੀ ਨਹੀਂ ਸੀ। ਮੈਂ ਇਸ ਤੇ ਵਿਸ਼ਵਾਸ ਨਹੀਂ ਕਰ ਸਕਦਾ ਸੀ। ਉਮਰ ਵਿੱਚ ਭਾਵੇਂ ਮੈਂ ਛੋਟਾ ਸੀ, ਪਰ ਭਰਾ ਭਾਬੀ ਦੇ ਰਵੱਈਏ ਨੇ ਮੈਨੂੰ ਸਮੇਂ ਤੋਂ ਪਹਿਲਾਂ ਹੀ ਸਿਆਣਾ ਬਣਾ ਦਿੱਤਾ ਸੀ। ਮੈਂ ਇਸ ਗੱਲ ਤੇ ਆਪਣੀ ਭਰਜਾਈ ਨੂੰ ਕੁਝ ਨਹੀਂ ਕਿਹਾ ਅਤੇ ਚੁੱਪਚਾਪ ਘਰੋਂ ਬਾਹਰ ਆ ਗਿਆ। ਫਿਰ ਉਹ ਮੈਨੂੰ ਪਿੱਛੇ ਤੋਂ ਬਾਰ-ਬਾਰ ਬੁਲਾਉਂਦੀ ਰਹੀ, ਸੁਣੋ ਸੁਨੀਲ, ਮੈਂ ਤੈਨੂੰ ਕਿਹਾ ਸੀ ਕਿ ਆਪਣੇ ਭਰਾ ਦੀ ਗੱਲ ਸੁਣ ਕੇ ਜਾਇਓ। ਮੈਂ ਉਸ ਨੂੰ ਕੀ ਜਵਾਬ ਦੇਵਾਂਗੀ? ਪਰ ਮੈਨੂੰ ਹੁਣ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ। ਅੱਜ ਇਹ ਮੇਰੇ ਭਰਾ ਕਾਰਨ ਹੀ ਸੀ ਕਿ ਮੈਂ ਧੱਕੇ ਖਾ ਰਿਹਾ ਸੀ ਅਤੇ ਮੇਰਾ ਆਪਣਾ ਘਰ ਹੋਣ ਦੇ ਬਾਵਜੂਦ ਮੈਨੂੰ ਉਸ ਘਰ ਵਿੱਚ ਰਹਿਣ ਲਈ ਕਿਰਾਇਆ ਦੇਣਾ ਪੈਂਦਾ ਸੀ। ਫਿਰ ਮੈਂ ਉਹਨਾਂ ਨੂੰ ਕਿਸ ਹੱਕ ਨਾਲ ਭਰਾ ਜਾਂ ਭਾਬੀ ਹੋਣ ਦਾ ਦਰਜਾ ਦੇ ਦਿੰਦਾ? ਪਰ ਮੈਂ ਉਹਨਾਂ ਦੀ ਬਹੁਤ ਇੱਜ਼ਤ ਅਤੇ ਸਤਿਕਾਰ ਕਰਦਾ ਸੀ, ਪਰ ਉਹਨਾਂ ਨੇ ਆਪਣੀ ਇੱਜ਼ਤ ਘਟਾਉਣ ਤੋਂ ਇਲਾਵਾ ਮੈਨੂੰ ਕਦੇ ਕਿਸੇ ਚੀਜ਼ ਦਾ ਮੌਕਾ ਨਹੀਂ ਦਿੱਤਾ। ਮੈਂ ਇਹ ਸੋਚਦਾ ਹੋਇਆ ਘਰ ਤੋਂ ਬਹੁਤ ਦੂਰ ਆ ਗਿਆ। ਅਚਾਨਕ ਇੱਕ ਕਾਰ ਆਈ ਅਤੇ ਮੈਨੂੰ ਟੱਕਰ ਮਾਰ ਦਿੱਤੀ ਅਤੇ ਮੈਂ ਹੇਠਾਂ ਡਿੱਗ ਗਿਆ। ਇਸ ਹਾਦਸੇ ਵਿੱਚ ਡਰਾਈਵਰ ਦਾ ਕਸੂਰ ਨਹੀਂ ਸੀ, ਸਗੋਂ ਮੇਰਾ ਕਸੂਰ ਸੀ, ਕਿਉਂਕਿ ਮੈਂ ਬਿਨਾਂ ਕਿਸੇ ਧਿਆਨ ਦੇ ਆਪਣੀਆਂ ਹੀ ਸੋਚਾਂ ਵਿੱਚ ਡੁੱਬਿਆ ਹੋਇਆ ਟ੍ਰੈਫਿਕ ਨਾਲ ਭਰੀ ਸੜਕ ਤੇ ਪੈਦਲ ਚੱਲ ਰਿਹਾ ਸੀ। ਟੱਕਰ ਤੋਂ ਬਾਅਦ ਮੈਂ ਖੂਨ ਨਾਲ ਲੱਥ-ਪੱਥ ਜ਼ਮੀਨ ਤੇ ਪਿਆ ਸੀ। ਮੈਨੂੰ ਕੁਝ ਨਹੀਂ ਪਤਾ ਸੀ ਕਿ ਮੈਂ ਕਿੰਨਾ ਜ਼ਖਮੀ ਸੀ। ਇਸ ਤੋਂ ਬਾਅਦ ਮੈਨੂੰ ਕਿਸੇ ਗੱਲ ਦਾ ਹੋਸ਼ ਨਹੀਂ ਰਿਹਾ ਅਤੇ ਬੇਹੋਸ਼ ਹੋ ਗਿਆ। ਮੈਂ ਸਿਰਫ ਐਂਬੂਲੈਂਸ ਨੂੰ ਬੁਲਾਉਣ ਅਤੇ ਮੈਨੂੰ ਹਸਪਤਾਲ ਲੈ ਜਾਣ ਦੀਆਂ ਆਵਾਜ਼ਾਂ ਸੁਣ ਸਕਦਾ ਸੀ। 3 ਦਿਨਾਂ ਬਾਅਦ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਹਸਪਤਾਲ ਦੇ ਬੈੱਡ ਤੇ ਲੇਟਿਆ ਹੋਇਆ ਸੀ ਅਤੇ ਮੇਰਾ ਪੂਰਾ ਸਰੀਰ ਪੱਟੀਆਂ ਨਾਲ ਲਪੇਟਿਆ ਹੋਇਆ ਸੀ। ਮੇਰੇ ਆਲੇ-ਦੁਆਲੇ 2 ਸਟੈਂਡ ਸਨ ਜਿਨ੍ਹਾਂ ਤੇ ਬੋਤਲਾਂ ਲਟਕ ਰਹੀਆਂ ਸਨ ਅਤੇ ਮੇਰੇ ਕੋਲ ਇੱਕ ਨਰਸ ਖੜ੍ਹੀ ਸੀ ਜੋ ਮੇਰਾ ਬੁਖਾਰ ਚੈੱਕ ਕਰ ਰਹੀ ਸੀ। ਜਦੋਂ ਮੈਂ ਅੱਖਾਂ ਖੋਲ੍ਹੀਆਂ ਤਾਂ ਉਹ ਮੇਰੇ ਵੱਲ ਦੇਖ ਕੇ ਪੁੱਛਣ ਲੱਗੀ, ਤੁਸੀਂ ਹੁਣ ਠੀਕ ਮਹਿਸੂਸ ਕਰ ਰਹੇ ਹੋ?
ਮੈਂ ਬੜੀ ਮੁਸ਼ਕਲ ਨਾਲ ਸਿਰ ਹਿਲਾ ਕੇ ਕਿਹਾ ਕਿ ਮੇਰਾ ਸਾਰਾ ਸਰੀਰ ਬਹੁਤ ਦੁਖ ਰਿਹਾ ਹੈ। ਫਿਰ ਨਰਸ ਨੇ ਮੈਨੂੰ ਇੱਕ ਟੀਕਾ ਲਗਾ ਦਿੱਤਾ। ਮੈਂ ਆਪਣੇ ਪਰਿਵਾਰ ਨਾਲ ਗੱਲ ਨਹੀਂ ਕਰ ਸਕਿਆ ਸੀ। ਜਿਵੇਂ ਹੀ ਟੀਕਾ ਲੱਗਾ, ਮੇਰਾ ਦਿਮਾਗ ਭਾਰਾ ਹੋਣ ਲੱਗਾ। ਮੈਂ ਵੀ ਉਹ ਸਵਾਲ ਪੁੱਛ ਲਿਆ ਜੋ ਇਸ ਹਾਲਤ ਵਿੱਚ ਲੋਕ ਪੁੱਛਦੇ ਹਨ ਜਿਨ੍ਹਾਂ ਦੇ ਰਿਸ਼ਤੇਦਾਰ ਇਸ ਦੁਨੀਆ ਵਿੱਚ ਮੌਜੂਦ ਹੁੰਦੇ ਹਨ। ਪਰ ਇਹ ਵੱਖਰੀ ਗੱਲ ਸੀ ਕਿ ਉਹ ਮੈਨੂੰ ਆਪਣਾ ਨਹੀਂ ਸਮਝਦੇ ਸਨ। ਮੈਨੂੰ ਨਹੀਂ ਪਤਾ ਕਿ ਨਰਸ ਨੇ ਕੀ ਜਵਾਬ ਦਿੱਤਾ, ਕਿਉਂਕਿ ਮੈਂ ਠੀਕ ਮਹਿਸੂਸ ਨਹੀਂ ਕਰ ਰਿਹਾ ਅਤੇ ਮੇਰੇ ਹੋਸ਼ ਗੁਆਚ ਰਹੇ ਸਨ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਮੈਨੂੰ ਕੀ ਹੋਇਆ। ਮੇਰਾ ਸਰੀਰ ਸਿਰਫ ਦਰਦ ਕਰ ਰਿਹਾ ਸੀ ਅਤੇ ਫਿਰ ਮੈਂ ਸੌਂ ਗਿਆ, ਇਹ ਜਾਣੇ ਬਿਨਾਂ ਕਿ ਮੇਰੇ ਭਰਾ ਨੂੰ ਇਸ ਬਾਰੇ ਪਤਾ ਹੈ ਜਾਂ ਨਹੀਂ। ਕੁਝ ਸਮੇਂ ਬਾਅਦ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਕਮਰੇ ਵਿੱਚ ਕੋਈ ਨਹੀਂ ਸੀ। ਮੈਂ ਇਸ ਵਾਰ ਥੋੜ੍ਹਾ ਬਿਹਤਰ ਮਹਿਸੂਸ ਕਰ ਰਿਹਾ ਸੀ। ਕਾਫੀ ਦੇਰ ਤੱਕ ਮੈਂ ਖੁੱਲ੍ਹੀਆਂ ਅੱਖਾਂ ਨਾਲ ਛੱਤ ਵੱਲ ਤੱਕਦਾ ਰਿਹਾ। ਜਦੋਂ ਇੱਕ ਕੁੜੀ ਕਮਰੇ ਵਿੱਚ ਆਈ, ਉਸਨੇ ਮੇਰੇ ਵੱਲ ਦੇਖਿਆ ਅਤੇ ਕਿਹਾ ਕਿ ਮੈਂ ਇੱਥੇ ਇੰਟਰਨ ਹਾਂ ਅਤੇ ਤੁਸੀਂ ਹੁਣ ਕਿਵੇਂ ਮਹਿਸੂਸ ਕਰ ਰਹੇ ਹੋ? ਇਸ ਵਾਰ ਵੀ ਮੈਂ ਸਿਰ ਹਿਲਾਇਆ ਕਿ ਮੈਂ ਠੀਕ ਮਹਿਸੂਸ ਕਰ ਰਿਹਾ ਹਾਂ। ਫਿਰ ਉਸਨੇ ਮੈਨੂੰ ਪੁੱਛਿਆ ਕਿ ਤੈਨੂੰ ਕੀ ਹੋਇਆ? ਫਿਰ ਉਹ ਅਫਸੋਸ ਨਾਲ ਬੋਲੀ, ਹੁਣ ਤੁਸੀਂ ਬਹੁਤ ਠੀਕ ਹੋ, ਨਹੀਂ ਤਾਂ ਪਹਿਲਾਂ ਤੁਹਾਡੀ ਹਾਲਤ ਬਹੁਤ ਖਰਾਬ ਸੀ। ਤੁਸੀਂ ਇੱਥੇ ਖੂਨ ਨਾਲ ਭਿੱਜ ਕੇ ਆਏ ਸੀ। ਡਾਕਟਰ ਤੁਹਾਡੀ ਲੱਤ ਕੱਟਣ ਜਾ ਰਿਹਾ ਸੀ। ਉਹ ਕੁੜੀ ਸ਼ਾਇਦ ਬਹੁਤ ਬੋਲਚਾਲ ਵਾਲੀ ਸੀ। ਉਸੇ ਸਮੇਂ ਹਸਪਤਾਲ ਦੀ ਨਰਸ ਕਮਰੇ ਵਿੱਚ ਆਈ ਅਤੇ ਲੜਕੀ ਨੂੰ ਝਿੜਕਣ ਲੱਗੀ ਅਤੇ ਕਿਹਾ ਕਿ ਇਸ ਲਈ ਅਸੀਂ ਇੰਟਰਨ ਨਹੀਂ ਰੱਖਦੇ। ਤੁਸੀਂ ਜਿੱਥੇ ਮਰਜ਼ੀ ਖੜ੍ਹੇ ਹੋ ਕੇ ਜਿਸ ਨਾਲ ਵੀ ਗੱਲ ਕਰਦੇ ਰਹੋ। ਕੀ ਤੁਸੀਂ ਇੱਥੇ ਕੰਮ ਕਰਨ ਆਉਂਦੇ ਹੋ ਜਾਂ ਗੱਲ ਕਰਨ? ਉਹ ਮਰੀਜ਼ ਹੁਣੇ ਹੀ ਉੱਠਿਆ ਹੈ ਅਤੇ ਤੁਸੀਂ ਉਸ ਨਾਲ ਗੱਲ ਕਰਨ ਵਿੱਚ ਰੁੱਝੇ ਹੋਏ ਹੋ। ਹੁਣ ਇੱਥੋਂ ਚਲੇ ਜਾਓ ਅਤੇ ਆਪਣਾ ਕੰਮ ਕਰੋ। ਨਰਸ ਨੇ ਵਿਚਾਰੀ ਕੁੜੀ ਨੂੰ ਬਹੁਤ ਝਿੜਕਿਆ, ਜਿਸ ਕਾਰਨ ਉਹ ਮੇਰੇ ਸਾਹਮਣੇ ਬਹੁਤ ਸ਼ਰਮਿੰਦਾ ਮਹਿਸੂਸ ਕਰ ਰਹੀ ਸੀ ਅਤੇ ਉਹ ਲੜਕੀ ਉੱਥੋਂ ਚਲੀ ਗਈ। ਫਿਰ ਨਰਸ ਮੇਰੇ ਕੋਲ ਆਈ। ਇਸ ਤੋਂ ਪਹਿਲਾਂ ਉਹ ਮੈਨੂੰ ਟੀਕਾ ਲਗਾਉਂਦੀ, ਮੈਂ ਡਰਦੇ ਹੋਏ ਝੱਟ ਪੁੱਛਿਆ ਕਿ ਮੇਰੀ ਲੱਤ ਕੱਟੀ ਗਈ ਹੈ? ਇਸ ਤੇ ਨਰਸ ਨੇ ਸਿਰ ਹਿਲਾ ਕੇ ਕਿਹਾ ਕਿ ਨਹੀਂ, ਤੁਸੀਂ ਬਚ ਗਏ ਹੋ। ਇਹੀ ਕਾਰਨ ਹੈ ਕਿ ਮੈਂ ਹਮੇਸ਼ਾ ਇਸ ਕੁੜੀ ਨੂੰ ਇੱਥੇ ਆਉਣ ਤੋਂ ਰੋਕਦੀ ਹਾਂ। ਪਤਾ ਨਹੀਂ ਉਹ ਮਰੀਜ਼ਾਂ ਨੂੰ ਕੀ ਕੀ ਦੱਸਦੀ ਰਹਿੰਦੀ ਹੈ। ਪਰ ਮੈਨੂੰ ਨਰਸ ਦੀਆਂ ਇਹਨਾਂ ਗੱਲਾਂ ਵਿੱਚ ਬਿਲਕੁਲ ਵੀ ਦਿਲਚਸਪੀ ਨਹੀਂ ਸੀ। ਮੈਂ ਪੁੱਛਿਆ ਕਿ ਮੈਂ ਇੱਥੇ ਕਿੰਨੇ ਦਿਨ ਤੋਂ ਹਾਂ? ਨਰਸ ਨੇ ਦੱਸਿਆ ਕਿ ਅੱਜ ਤੁਹਾਡਾ ਤੀਜਾ ਦਿਨ ਹੈ, ਨਹੀਂ ਤਾਂ ਪਹਿਲੇ 2 ਦਿਨ ਤੁਹਾਡੀ ਹਾਲਤ ਬਹੁਤ ਨਾਜ਼ੁਕ ਸੀ, ਪਰ ਹੁਣ ਤੁਸੀਂ ਕਾਫੀ ਹੱਦ ਤੱਕ ਠੀਕ ਹੋ ਰਹੇ ਹੋ। ਉਮੀਦ ਹੈ ਕਿ ਅਗਲੇ 2-3 ਦਿਨਾਂ ਬਾਅਦ ਤੁਹਾਨੂੰ ਛੁੱਟੀ ਮਿਲ ਜਾਵੇਗੀ। ਮੈਂ ਪੁੱਛਿਆ ਕਿ ਤੁਸੀਂ ਇਹ ਖਬਰ ਮੇਰੇ ਪਰਿਵਾਰ ਤੱਕ ਪਹੁੰਚਾਈ ਸੀ? ਇਸ ਤੇ ਨਰਸ ਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ ਅਤੇ ਨਾਰਾਜ਼ਗੀ ਨਾਲ ਸਿਰ ਹਿਲਾਇਆ ਅਤੇ ਕਿਹਾ, ਸਾਨੂੰ ਤੁਹਾਡੇ ਪਰਿਵਾਰ ਦੇ ਮੈਂਬਰਾਂ ਬਾਰੇ ਕਿਵੇਂ ਪਤਾ ਲੱਗੇਗਾ? ਨਾ ਤਾਂ ਤੁਹਾਡੇ ਕੋਲ ਮੋਬਾਈਲ ਫੋਨ ਹੈ, ਨਾ ਹੀ ਹੋਰ ਕੁਝ ਹੈ, ਨਾ ਹੀ ਕੋਈ ਤੁਹਾਡਾ ਹਾਲ ਚਾਲ ਪੁੱਛਣ ਆਇਆ ਹੈ। ਤੁਹਾਡੇ ਐਕਸੀਡੈਂਟ ਤੋਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਸੜਕ ਤੋਂ ਚੁੱਕ ਕੇ ਇੱਥੇ ਦਾਖਲ ਕਰਵਾਇਆ, ਉਸ ਤੋਂ ਬਾਅਦ ਉਹ ਕਿੱਥੇ ਗਏ, ਇਸ ਦਾ ਕੋਈ ਪਤਾ ਨਹੀਂ ਲੱਗ ਸਕਿਆ। ਇਹ ਕੋਈ ਵੱਡੀ ਗੱਲ ਨਹੀਂ ਹੈ, ਵੈਸੇ ਵੀ ਤੁਸੀਂ ਹੁਣ ਠੀਕ ਹੋ। ਤੁਸੀਂ ਮੈਨੂੰ ਆਪਣਾ ਨੰਬਰ ਦੱਸੋ, ਮੈਂ ਤੁਹਾਡੇ ਪਰਿਵਾਰ ਨੂੰ ਤੁਹਾਡੇ ਬਾਰੇ ਦੱਸ ਦੇਵਾਂਗੀ। ਉਹ ਬਿਲਕੁਲ ਵੀ ਸਖਤ ਅਤੇ ਗੁੱਸੇ ਵਾਲੀ ਨਹੀਂ ਸੀ, ਜਿਸ ਤਰ੍ਹਾਂ ਉਹ ਮੈਨੂੰ ਸ਼ੁਰੂ ਵਿੱਚ ਲੱਗਦੀ ਸੀ। ਉਹ ਮੇਰੇ ਨਾਲ ਬਹੁਤ ਨਰਮੀ ਨਾਲ ਗੱਲ ਕਰ ਰਹੀ। ਮੈਂ ਉਸ ਨੂੰ ਆਪਣੇ ਭਰਾ ਦਾ ਨੰਬਰ ਦੱਸਿਆ।
ਉਹ ਮੇਰੇ ਕੋਲ ਖੜ੍ਹੀ ਰਹੀ ਅਤੇ ਫੋਨ ਕਰਦੀ ਰਹੀ, ਪਰ ਭਰਾ ਦਾ ਫੋਨ ਬੰਦ ਸੀ। ਫਿਰ ਮੈਂ ਉਸ ਨੂੰ ਆਪਣੀ ਭਾਬੀ ਦਾ ਨੰਬਰ ਦਿੱਤਾ। ਕੁਝ ਦੇਰ ਬਾਅਦ ਭਾਬੀ ਨੇ ਫੋਨ ਚੁੱਕਿਆ ਤਾਂ ਨਰਸ ਨੇ ਉਸ ਨਾਲ ਗੱਲ ਕੀਤੀ। ਨਰਸ ਨੇ ਭਾਬੀ ਨੂੰ ਮੇਰੇ ਐਕਸੀਡੈਂਟ ਬਾਰੇ ਦੱਸਿਆ। ਫਿਰ ਇਸ ਤੇ ਉਹ ਕਹਿਣ ਲੱਗੀ ਕਿ ਉਹ ਆਪ ਹੀ ਆਪਣਾ ਚੰਗਾ ਮਾੜਾ ਜਾਣਦਾ ਹੈ ਅਤੇ ਚੰਗੀ ਕਮਾਈ ਕਰਦਾ ਹੈ, ਉਹ ਆਪਣੇ ਖਰਚੇ ਆਪ ਸੰਭਾਲ ਲਵੇਗਾ। ਇਸ ਸਮੇਂ ਅਸੀਂ ਕਈ ਸਮੱਸਿਆ ਵਿੱਚ ਘਿਰੇ ਹੋਏ ਹਾਂ, ਸਾਡੇ ਆਪਣੇ ਖਰਚੇ ਪੂਰੇ ਨਹੀਂ ਹੋ ਰਹੇ। ਅਸੀਂ ਉਸ ਦੇ ਹਸਪਤਾਲ ਦੇ ਖਰਚੇ ਦਾ ਭੁਗਤਾਨ ਨਹੀਂ ਕਰ ਸਕਾਂਗੇ ਅਤੇ ਉਸ ਦੇ ਠੀਕ ਹੋਣ ਤੇ ਉਸ ਨੂੰ ਘਰ ਆਉਣ ਲਈ ਕਹਿ ਦਿਓ, ਅਸੀਂ ਇਸ ਵੇਲੇ ਕੁਝ ਨਹੀਂ ਕਰ ਸਕਦੇ। ਆਪਣੀ ਗੱਲ ਸੁਣਾ ਕੇ ਉਸ ਨੇ ਫੋਨ ਬੰਦ ਕਰ ਦਿੱਤਾ। ਨਰਸ ਵੀ ਕੁਝ ਪਲ ਉਸ ਦੀਆਂ ਗੱਲਾਂ ਸੁਣ ਕੇ ਪਰੇਸ਼ਾਨ ਹੋ ਗਈ, ਕਿਉਂਕਿ ਫੋਨ ਸਪੀਕਰ ਤੇ ਸੀ ਅਤੇ ਮੈਂ ਇਹ ਸਭ ਕੁਝ ਸੁਣ ਰਿਹਾ ਸੀ। ਇਸ ਤੋਂ ਬਾਅਦ ਨਰਸ ਮੈਨੂੰ ਦੱਸਣ ਵਾਲੀ ਸੀ, ਪਰ ਮੈਂ ਹੱਥ ਚੁੱਕ ਕੇ ਉਸ ਨੂੰ ਇਨਕਾਰ ਕਰ ਦਿੱਤਾ ਅਤੇ ਕਿਹਾ, ਮੈਨੂੰ ਪਤਾ ਸੀ ਕਿ ਮੇਰੇ ਨਾਲ ਅਜਿਹਾ ਹੀ ਹੋਵੇਗਾ। ਠੀਕ ਹੈ, ਮੈਨੂੰ ਹਸਪਤਾਲ ਦਾ ਬਿੱਲ ਦੇ ਦਿਓ, ਮੈਂ ਖੁਦ ਅਦਾ ਕਰਾਂਗਾ। ਇਸ ਤੇ ਨਰਸ ਨੇ ਕਿਹਾ ਕਿ ਇਹ ਸਰਕਾਰੀ ਹਸਪਤਾਲ ਹੈ, ਇਸ ਲਈ ਇੱਥੇ ਥੋੜ੍ਹਾ ਖਰਚਾ ਹੀ ਹੁੰਦਾ ਹੈ, ਦਵਾਈਆਂ ਦਾ ਹੀ ਬਿੱਲ ਆਵੇਗਾ, ਨਹੀਂ ਤਾਂ ਕੋਈ ਖਰਚਾ ਨਹੀਂ ਹੈ। ਮੈਂ ਉਸ ਨੂੰ ਕਿਹਾ, ਠੀਕ ਹੈ, ਮੈਂ ਤੁਹਾਨੂੰ ਪੈਸੇ ਦੇ ਦੇਵਾਂਗਾ। ਮੈਂ 3 ਦਿਨ ਉੱਥੇ ਰਿਹਾ, ਪਰ ਕੋਈ ਵੀ ਉੱਥੇ ਮੇਰਾ ਹਾਲ ਚਾਲ ਪੁੱਛਣ ਨਹੀਂ ਆਇਆ। ਜਦੋਂ ਮੈਨੂੰ 3 ਦਿਨਾਂ ਬਾਅਦ ਛੁੱਟੀ ਮਿਲੀ ਤਾਂ ਮੈਂ ਘਰ ਜਾਣ ਦੀ ਬਜਾਏ ਚਾਹ ਦੇ ਹੋਟਲ ਵਿੱਚ ਜਾ ਕੇ ਬੈਠ ਗਿਆ, ਕਿਉਂਕਿ ਮੈਨੂੰ ਘਰ ਜਾਣ ਦਾ ਬਿਲਕੁਲ ਵੀ ਮਨ ਨਹੀਂ ਸੀ। ਕਾਫੀ ਦੇਰ ਤੱਕ ਮੈਂ ਉਸ ਹੋਟਲ ਵਿੱਚ ਬੈਠਾ ਸੋਚਦਾ ਰਿਹਾ ਕਿ ਕਾਸ਼ ਕੋਈ ਮੇਰਾ ਹੁੰਦਾ। ਮੇਰੇ ਸਰੀਰ ਤੇ ਪੱਟੀਆਂ ਬੰਨੀਆਂ ਹੋਈਆਂ ਸਨ, ਹਾਲਾਂਕਿ ਮੇਰਾ ਦਰਦ ਕਾਫੀ ਹੱਦ ਤੱਕ ਘਟ ਗਿਆ ਸੀ। ਉੱਥੇ ਬੈਠਿਆ ਮੈਂ ਸੋਚਿਆ ਕਿ ਕਿਉਂ ਨਾ ਘਰ ਜਾਵਾਂ, ਇੱਥੇ ਬੈਠ ਕੇ ਆਪਣੇ ਆਪ ਨੂੰ ਦੁਖੀ ਕਰ ਰਿਹਾ ਹਾਂ, ਇਸ ਲਈ ਚੰਗਾ ਹੋਵੇਗਾ ਜੇ ਮੈਂ ਘਰ ਜਾ ਕੇ ਆਪਣੇ ਆਪ ਨੂੰ ਚੁੱਪਚਾਪ ਕਮਰੇ ਵਿੱਚ ਬੰਦ ਕਰ ਲਵਾਂ। ਨਾ ਤਾਂ ਮੈਂ ਕਿਸੇ ਨੂੰ ਕੋਈ ਸਵਾਲ ਕਰਾਂਗਾ, ਨਾ ਹੀ ਮੈਂ ਕਿਸੇ ਦੇ ਸਵਾਲਾਂ ਦਾ ਜਵਾਬ ਦੇਵਾਂਗਾ। ਇਹ ਸੋਚ ਕੇ ਮੇਰੇ ਦਿਲ ਤੇ ਬੋਝ ਹਟ ਗਿਆ ਅਤੇ ਬੜੀ ਮੁਸ਼ਕਲ ਨਾਲ ਮੈਂ ਘਰ ਨੂੰ ਤੁਰ ਪਿਆ। ਮੇਰੇ ਘਰ ਵਿੱਚ ਲੋਹੇ ਦੀਆਂ ਪੌੜੀਆਂ ਸਨ ਅਤੇ ਉਹਨਾਂ ਦਾ ਰਸਤਾ ਉੱਪਰ ਵੱਲ ਜਾਂਦਾ ਸੀ। ਮੇਰਾ ਕਮਰਾ ਛੱਤ ਤੇ ਹੀ ਸੀ। ਆਮ ਤੌਰ ਤੇ ਮੈਂ ਇਹ ਪੌੜੀਆਂ ਦੀ ਵਰਤੋਂ ਹੀ ਕਰਦਾ ਸੀ ਤੇ ਇਸ ਸਮੇਂ ਵੀ ਮੈਂ ਇਹੀ ਲੋਹੇ ਦੀ ਪੌੜੀ ਦੀ ਵਰਤੋਂ ਕੀਤੀ ਜੋ ਛੱਤ ਵੱਲ ਜਾਂਦੀ ਸੀ। ਸਿੱਧਾ ਆਪਣੇ ਕਮਰੇ ਵਿੱਚ ਗਿਆ ਅਤੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਮੈਨੂੰ ਭੁੱਖ ਨਹੀਂ ਸੀ, ਇਸ ਲਈ ਮੈਂ ਖਾਣਾ ਵੀ ਨਹੀਂ ਖਾਧਾ। ਮੰਜੇ ਤੇ ਲੇਟ ਕੇ ਮੈਂ ਸੋਚਣ ਲੱਗਾ ਕਿ ਹੁਣ ਕੱਲ੍ਹ ਨੂੰ ਮੈਂ ਹਸਪਤਾਲ ਦਾ ਬਿੱਲ ਅਦਾ ਕਰਨਾ ਹੈ, ਮੈਂ ਇਸ ਨੂੰ ਕਿਵੇਂ ਜਮ੍ਹਾਂ ਕਰਾਂਗਾ। ਮੇਰਾ ਕਮਰਾ ਓਨਾ ਹੀ ਗੰਦਾ ਸੀ ਜਿੰਨਾ ਮੈਂ ਇਸ ਨੂੰ ਛੱਡ ਕੇ ਗਿਆ ਸੀ, ਕਿਉਂਕਿ ਮੇਰਾ ਕਮਰਾ ਬੰਦ ਸੀ, ਇਸੇ ਲਈ ਕਿਸੇ ਨੇ ਇੱਥੇ ਆਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਅਸਲ ਵਿੱਚ ਕਿਸੇ ਨੇ ਹਸਪਤਾਲ ਆ ਕੇ ਮੈਨੂੰ ਪੁੱਛਿਆ ਤੱਕ ਨਹੀਂ। ਇਹ ਤਾਂ ਫਿਰ ਵੀ ਬੇਜਾਨ ਕਮਰਾ ਸੀ, ਫਿਰ ਉਸ ਨੂੰ ਕੌਣ ਪੁੱਛਦਾ। ਅਤੇ ਇਹ ਸੋਚਦਿਆਂ ਮੈਂ ਸਾਰੀ ਰਾਤ ਬੇਚੈਨ ਸੀ ਕਿ ਅੱਧੀ ਰਾਤ ਨੂੰ ਮੇਰੀ ਲੱਤ ਦੁਖਣ ਲੱਗੀ, ਪਰ ਕਿਸੇ ਤਰ੍ਹਾਂ ਮੈਂ ਇਸ ਨੂੰ ਬਰਦਾਸ਼ਤ ਕੀਤਾ ਅਤੇ ਬਿਨਾਂ ਆਵਾਜ਼ ਕੀਤੇ ਆਪਣਾ ਦਰਦ ਸਹਿਣ ਦੀ ਕੋਸ਼ਿਸ਼ ਕੀਤੀ। ਮੈਂ ਤੇ ਮੇਰਾ ਭਰਾ ਇੱਕੋ ਮਾਂ-ਬਾਪ ਦੇ ਬੱਚੇ ਸੀ, ਫਿਰ ਉਹ ਕਿਉਂ ਬਦਲ ਗਿਆ? ਮੈਂ ਹਮੇਸ਼ਾ ਉਸ ਦਾ ਆਦਰ ਕੀਤਾ, ਮੈਂ ਉਸ ਦੀ ਹੱਦ ਤੋਂ ਵੱਧ ਇੱਜ਼ਤ ਕੀਤੀ। ਉਹਨਾਂ ਨੇ ਮੈਨੂੰ ਹਮੇਸ਼ਾ ਇਹ ਸੋਚਣ ਲਈ ਮਜਬੂਰ ਕੀਤਾ ਕਿ ਮੇਰਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਮੇਰੇ ਕੋਲ ਜੋ ਮੇਰੀ ਬਚਤ ਸੀ, ਉਹ ਲੈ ਲਈ ਅਤੇ ਪਹਿਲਾਂ ਹਸਪਤਾਲ ਦੇ ਬਿੱਲ ਦਾ ਭੁਗਤਾਨ ਕਰਨ ਲਈ ਹਸਪਤਾਲ ਗਿਆ। ਭੁਗਤਾਨ ਕੀਤਾ ਅਤੇ ਫਿਰ ਕੰਮ ਤੇ ਚਲਾ ਗਿਆ। ਮੈਂ ਇੱਕ ਹੋਟਲ ਵਿੱਚ ਵੇਟਰ ਵਜੋਂ ਕੰਮ ਕਰਦਾ ਸੀ। ਜਦੋਂ ਮੈਂ ਹੋਟਲ ਗਿਆ ਤਾਂ ਉੱਥੇ ਦੇ ਮਾਲਕ ਨੇ ਮੈਨੂੰ ਦੇਖ ਕੇ ਗੁੱਸੇ ਨਾਲ ਪੁੱਛਿਆ ਕਿ ਤੁਸੀਂ ਇੰਨੇ ਦਿਨਾਂ ਤੋਂ ਕਿੱਥੇ ਸੀ? ਪਰ ਜਦੋਂ ਉਸ ਨੇ ਮੇਰੇ ਪੈਰ ਪੱਟੀਆਂ ਨਾਲ ਬੰਨੇ ਹੋਏ ਦੇਖੇ ਤਾਂ ਉਹ ਆਪ ਹੀ ਸਮਝ ਗਿਆ ਅਤੇ ਮੈਨੂੰ ਦੇਖ ਕੇ ਮੈਨੂੰ ਕਹਿਣ ਲੱਗਾ, ਸੁਨੀਲ, ਤੂੰ ਇੰਨੇ ਦਿਨਾਂ ਤੋਂ ਨਹੀਂ ਆਇਆ ਅਤੇ ਇਹ ਸਾਡਾ ਕੰਮ ਹੈ। ਅਸੀਂ ਤੇਰੇ ਨਾ ਆਉਣ ਕਾਰਨ ਆਪਣਾ ਕੰਮ ਨਹੀਂ ਰੋਕ ਸਕਦੇ। ਇਸ ਲਈ ਅਸੀਂ ਇੱਕ ਨਵਾਂ ਮੁੰਡਾ ਰੱਖ ਲਿਆ ਹੈ। ਇਹ ਸਪਸ਼ਟ ਹੈ ਕਿ ਇੰਨੇ ਲੰਬੇ ਸਮੇਂ ਲਈ ਕੌਣ ਤੁਹਾਡੀ ਉਡੀਕ ਕਰੇਗਾ। ਪਰ ਮੈਨੂੰ ਇਸ ਗੱਲ ਦਾ ਦੁੱਖ ਸੀ ਕਿ ਅੱਜ ਤੱਕ ਮੈਂ ਕਦੇ ਵੀ ਆਪਣੇ ਬੌਸ ਨੂੰ ਸ਼ਿਕਾਇਤ ਕਰਨ ਦਾ ਮੌਕਾ ਨਹੀਂ ਦਿੱਤਾ ਅਤੇ ਜਦੋਂ ਮੈਂ ਕੁਝ ਦਿਨਾਂ ਨਾ ਆਇਆ ਤਾਂ ਉਸਨੇ ਤੁਰੰਤ ਇੱਕ ਨਵਾਂ ਲੜਕਾ ਨੌਕਰੀ ਤੇ ਰੱਖ ਲਿਆ। ਪਰ ਜਦੋਂ ਮੈਂ ਆਪਣੇ ਭਰਾ ਨੂੰ ਸ਼ਿਕਾਇਤ ਨਹੀਂ ਕੀਤੀ ਸੀ ਤਾਂ ਮੈਂ ਉਸ ਨੂੰ ਕੀ ਕਰਨੀ ਸੀ? ਮੈਂ ਬੌਸ ਨੂੰ ਕਿਹਾ ਕਿ ਮੈਂ ਹਿਸਾਬ ਕਿਤਾਬ ਦਾ ਕੰਮ ਕਰ ਸਕਦਾ ਹਾਂ, ਪਰ ਮੈਨੂੰ ਬਰਖਾਸਤ ਨਾ ਕਰੋ। ਪਰ ਉਹ ਮੈਨੂੰ ਰੱਖਣ ਲਈ ਤਿਆਰ ਨਹੀਂ ਸੀ। ਭਾਵ ਮੈਨੂੰ ਉੱਥੋਂ ਵੀ ਸਪਸ਼ਟ ਜਵਾਬ ਮਿਲ ਗਿਆ ਸੀ। ਜਿਵੇਂ ਹੀ ਮੈਂ ਬੇਬਸੀ ਤੋਂ ਨਿਰਾਸ਼ ਹੋਣ ਲੱਗਾ ਤਾਂ ਬੌਸ ਮੈਨੂੰ ਕਹਿਣ ਲੱਗਾ, ਦੇਖ, ਮੈਂ ਤੈਨੂੰ ਇਸ ਨੌਕਰੀ ਤੋਂ ਜਾਣ ਬੁੱਝ ਕੇ ਨਹੀਂ ਕੱਢਿਆ। ਆਓ ਤੁਹਾਨੂੰ ਦੱਸਦਾ ਹਾਂ ਇਸ ਪਿੱਛੇ ਕੀ ਸੱਚਾਈ ਹੈ। ਇਸ ਪਿੱਛੇ ਬਹੁਤ ਵੱਡਾ ਕਾਰਨ ਹੈ। ਮੈਂ ਉਹਨਾਂ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਾਲਕ ਮੈਨੂੰ ਜ਼ਬਰਦਸਤੀ ਕਮਰੇ ਵਿੱਚ ਲੈ ਗਿਆ ਅਤੇ ਕਿਹਾ, ਮੈਂ ਜਾਣਦਾ ਹਾਂ ਕਿ ਤੁਸੀਂ ਇਸ ਸਮੇਂ ਕਿੰਨੇ ਬੇਵਸ ਹੋ ਤੇ ਮੈਨੂੰ ਤੁਹਾਡੀ ਪਰਵਾਹ ਵੀ ਹੈ। ਤੁਸੀਂ ਸਾਲਾਂ ਤੋਂ ਮੇਰੇ ਕੋਲ ਕੰਮ ਕਰ ਰਹੇ ਹੋ ਅਤੇ ਮੈਨੂੰ ਤੁਹਾਡੇ ਤੋਂ ਕੋਈ ਸ਼ਿਕਾਇਤ ਨਹੀਂ ਮਿਲੀ। ਕੀ ਤੁਹਾਨੂੰ ਉਹ ਅਰਬੀ ਔਰਤ ਯਾਦ ਹੈ? ਮੈਂ ਬਿਨਾਂ ਕੋਈ ਧਿਆਨ ਦਿੱਤੇ ਅਤੇ ਬਿਨਾਂ ਕੁਝ ਸਮਝੇ ਮਾਲਕ ਦੀਆਂ ਗੱਲਾਂ ਸੁਣ ਰਿਹਾ ਸੀ। ਮੈਂ ਉਸ ਦੀ ਗੱਲ ਤੇ ਸਿਰ ਹਿਲਾਇਆ, ਪਰ ਸ਼ਾਇਦ ਮੈਨੂੰ ਉਸ ਦੀ ਗੱਲ ਤੇ ਵਿਸ਼ਵਾਸ ਨਹੀਂ ਸੀ। ਫਿਰ ਉਹ ਮੈਨੂੰ ਸਮਝਾਉਣ ਲੱਗਾ, ਤੁਹਾਨੂੰ ਯਾਦ ਹੈ ਨਾ, ਇਹ ਇੱਕ ਵਾਰ ਇੱਕ ਮੋਟੀ ਔਰਤ ਇੱਕ ਵੱਡੀ ਕਾਰ ਵਿੱਚ ਸਾਡੇ ਹੋਟਲ ਵਿੱਚ ਆਈ ਸੀ ਅਤੇ ਤੁਹਾਨੂੰ ਇੱਕ ਮੋਟੀ ਟਿੱਪ ਵੀ ਦਿੱਤੀ ਸੀ। ਉਹ ਅਰਬੀ ਵਿੱਚ ਹੀ ਗੱਲ ਕਰਦੀ ਸੀ। ਉਹ ਮੇਰੇ ਵੱਲ ਇਸੇ ਤਰ੍ਹਾਂ ਦੇਖ ਰਿਹਾ ਸੀ ਕਿ ਸ਼ਾਇਦ ਮੈਨੂੰ ਉਹ ਗੱਲ ਹੁਣ ਯਾਦ ਆ ਗਈ ਹੋਵੇ, ਪਰ ਮੈਨੂੰ ਪਹਿਲਾਂ ਹੀ ਯਾਦ ਸੀ। ਇਸ ਲਈ ਮੈਂ ਕਿਹਾ, ਹਾਂ ਯਾਦ ਹੈ, ਅੱਗੇ ਦੱਸੋ ਕੀ ਗੱਲ ਹੈ? ਉਹ ਤੈਨੂੰ ਵੇਖ ਕੇ ਚਲੀ ਗਈ। ਤੂੰ ਹੀ ਸੀ ਜਿਸ ਨੇ ਉਸ ਦਾ ਆਰਡਰ ਪੂਰਾ ਕੀਤਾ ਸੀ। ਇੱਕ ਹਫ਼ਤਾ ਪਹਿਲਾਂ ਉਹ ਤੁਹਾਡੇ ਬਾਰੇ ਪੁੱਛ ਰਹੀ ਸੀ। ਮੈਂ ਕਿਹਾ, ਪਤਾ ਨਹੀਂ ਉਹ ਕੰਮ ਤੇ ਕਿਉਂ ਨਹੀਂ ਆ ਰਿਹਾ। ਇਸ ਤੋਂ ਬਾਅਦ ਉਹ ਹਰ ਰੋਜ਼ ਇੱਥੇ ਆਉਂਦੀ ਹੈ। ਇਸ ਲਈ ਮੈਂ ਤੁਹਾਨੂੰ ਇੱਥੇ ਨਹੀਂ ਰੱਖਣਾ ਚਾਹੁੰਦਾ। ਮੈਨੂੰ ਡਰ ਹੈ ਕਿ ਸ਼ਾਇਦ ਉਹ ਤੁਹਾਨੂੰ ਲੱਭ ਕੇ ਆਪਣੇ ਨਾਲ ਨਾ ਲੈ ਜਾਣ। ਅੱਗੇ ਤੁਹਾਡੀ ਮਰਜ਼ੀ ਹੈ। ਮੈਂ ਸੋਚ ਰਿਹਾ ਸੀ, ਮਾਲਕ ਝੂਠ ਤਾਂ ਨਹੀਂ ਬੋਲ ਰਿਹਾ, ਪਰ ਮੈਂ ਚਾਹੁੰਦਿਆਂ ਵੀ ਇਸ ਬਾਰੇ ਸੋਚ ਨਹੀਂ ਸਕਦਾ ਸੀ, ਕਿਉਂਕਿ ਮੈਨੂੰ ਯਕੀਨ ਸੀ ਕਿ ਉਹ ਵਿਅਕਤੀ ਮੇਰੇ ਨਾਲ ਝੂਠ ਨਹੀਂ ਬੋਲ ਰਿਹਾ। ਮੈਂ ਅਤੇ ਮਾਲਕ ਕਮਰੇ ਦੇ ਅੰਦਰ ਸੀ। ਇਸ ਦੌਰਾਨ ਇੱਕ ਲੜਕੇ ਨੇ ਮਾਲਕ ਨੂੰ ਦੱਸਿਆ ਕਿ ਇੱਕ ਅਰਬੀ ਔਰਤ ਉੱਥੇ ਆਈ ਹੈ ਅਤੇ ਸੁਨੀਲ ਬਾਰੇ ਪੁੱਛ ਰਹੀ ਹੈ। ਫਿਰ ਮੇਰਾ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ। ਮਾਲਕ ਨੇ ਮੇਰੇ ਵੱਲ ਦੇਖਿਆ ਅਤੇ ਮੈਨੂੰ ਕਿਹਾ, ਹੁਣ ਮੈਨੂੰ ਦੱਸੋ ਕਿ ਤੁਸੀਂ ਮੇਰੀ ਗੱਲ ਮੰਨਦੇ ਹੋ? ਇਸ ਤੋਂ ਪਹਿਲਾਂ ਉਹ ਜਾ ਕੇ ਔਰਤ ਨੂੰ ਸਮਝਾਉਂਦਾ ਕਿ ਇੱਥੇ ਕੋਈ ਸੁਨੀਲ ਨਹੀਂ ਹੈ, ਮੈਂ ਹੋਟਲ ਦੇ ਪਿਛਲੇ ਪਾਸੇ ਤੋਂ ਬਾਹਰ ਚਲਾ ਗਿਆ। ਮਾਲਕ ਨੇ ਵੀ ਜਾ ਕੇ ਔਰਤ ਨੂੰ ਦੱਸਿਆ ਕਿ ਉਹ ਕਾਫੀ ਸਮੇਂ ਤੋਂ ਕੰਮ ਤੇ ਨਹੀਂ ਆ ਰਿਹਾ। ਮੈਂ ਉਸ ਔਰਤ ਦੀ ਕਾਰ ਨੂੰ ਪਛਾਣ ਲਿਆ, ਕਿਉਂਕਿ ਪਹਿਲੀ ਵਾਰ ਜਦੋਂ ਮੈਂ ਉਸ ਦੀ ਕਾਰ ਦੇਖੀ ਸੀ, ਮੈਨੂੰ ਉਸ ਦੀ ਕਾਰ ਬਹੁਤ ਪਸੰਦ ਆਈ ਸੀ। ਮੈਂ ਜਾ ਕੇ ਉਸ ਦੀ ਕਾਰ ਦੇ ਪਿੱਛੇ ਖੜ੍ਹਾ ਹੋ ਗਿਆ। ਉਹ ਔਰਤ ਆ ਕੇ ਆਪਣੀ ਕਾਰ ਵਿੱਚ ਬੈਠ ਗਈ ਅਤੇ ਨਾਲ ਹੀ ਮੈਂ ਵੀ ਸ਼ੀਸ਼ੇ ਵੱਲ ਝਾਤ ਮਾਰੀ ਅਤੇ ਉਸ ਔਰਤ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਕਿਉਂ ਲੱਭ ਰਹੇ ਹੋ? ਉਸਨੇ ਮੇਰੇ ਵੱਲ ਦੇਖਿਆ ਅਤੇ ਉਸਨੇ ਮੂਹਰਲਾ ਦਰਵਾਜ਼ਾ ਬੜੀ ਨਰਮੀ ਨਾਲ ਖੋਲ੍ਹਿਆ ਅਤੇ ਮੈਨੂੰ ਬੈਠਣ ਦਾ ਇਸ਼ਾਰਾ ਕੀਤਾ। ਮੈਨੂੰ ਇੱਕ ਪਲ ਲਈ ਡਰ ਵੀ ਲੱਗ ਰਿਹਾ ਸੀ। ਫਿਰ ਮੈਂ ਆਰ ਜਾਂ ਪਾਰ ਕਰਨ ਦਾ ਫੈਸਲਾ ਕੀਤਾ ਅਤੇ ਉਸ ਕਾਰ ਦੇ ਅੰਦਰ ਬੈਠ ਗਿਆ। ਵੈਸੇ ਵੀ ਕਿਸੇ ਨੇ ਮੇਰੀ ਪਰਵਾਹ ਨਹੀਂ ਕੀਤੀ। ਮੈਂ ਇੰਨਾ ਡਰਿਆ ਹੋਇਆ ਸੀ ਕਿ ਮੈਂ ਉਸ ਨੂੰ ਪੁੱਛਿਆ ਕਿ ਉਹ ਮੈਨੂੰ ਦੱਸਣ ਕਿ ਉਹ ਹਰ ਰੋਜ਼ ਮੈਨੂੰ ਲੱਭਣ ਲਈ ਕਿਉਂ ਆਉਂਦੀ ਹੈ, ਤਾਂ ਔਰਤ ਨੇ ਕੋਈ ਜਵਾਬ ਨਹੀਂ ਦਿੱਤਾ ਅਤੇ ਚੁੱਪਚਾਪ ਗੱਡੀ ਚਲਾਉਂਦੀ ਹੋ ਰਹੀ। ਮੈਂ ਉਸ ਨੂੰ 2-3 ਵਾਰ ਇਹੀ ਗੱਲ ਪੁੱਛੀ, ਪਰ ਉਸ ਨੇ ਆਪਣਾ ਮੂੰਹ ਬੰਦ ਰੱਖਿਆ। ਜਦੋਂ ਉਸ ਨੇ ਕੋਈ ਜਵਾਬ ਨਾ ਦਿੱਤਾ ਤਾਂ ਮੈਂ ਵੀ ਚੁੱਪ ਕਰਕੇ ਬੈਠ ਗਿਆ, ਕਿਉਂਕਿ ਬੋਲਣ ਦਾ ਕੋਈ ਫਾਇਦਾ ਨਹੀਂ ਸੀ। ਅੱਧੇ ਘੰਟੇ ਬਾਅਦ ਉਸ ਨੇ ਕਾਰ ਇੱਕ ਘਰ ਦੇ ਸਾਹਮਣੇ ਰੋਕੀ। ਕੁਝ ਹੀ ਪਲਾਂ ਵਿੱਚ ਘਰ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਕਾਰ ਅੰਦਰ ਚਲੀ ਗਈ। ਅੰਦਰ ਜਾ ਕੇ ਉਸਨੇ ਨੌਕਰ ਨੂੰ ਇਸ਼ਾਰਾ ਕੀਤਾ ਅਤੇ ਉਹ ਮੇਰੇ ਪਿੱਛੇ ਡਰਾਇੰਗ ਰੂਮ ਵਿੱਚ ਚਲਾ ਗਿਆ। ਮੈਂ ਫਿਰ ਵੀ ਬੇਚੈਨੀ ਨਾਲ ਪੁੱਛਿਆ ਕਿ ਤੁਸੀਂ ਮੈਨੂੰ ਇੱਥੇ ਕਿਉਂ ਲਿਆਏ ਹੋ? ਭਾਵੇਂ ਮੈਂ ਤੁਹਾਨੂੰ ਇੰਨੀ ਸਵਾਲ ਹਜ਼ਾਰ ਵਾਰ ਪੁੱਛਿਆ ਹੈ, ਪਰ ਤੁਸੀਂ ਮੈਨੂੰ ਕੋਈ ਜਵਾਬ ਨਹੀਂ ਦੇ ਰਹੇ ਹੋ। ਕੁਝ ਦੇਰ ਬਾਅਦ ਉਸ ਦੀ ਚੁੱਪ ਟੁੱਟ ਗਈ ਅਤੇ ਉਸ ਨੇ ਕਿਹਾ, ਮੈਂ ਤੁਹਾਨੂੰ ਜ਼ਬਰਦਸਤੀ ਆਪਣੀ ਕਾਰ ਵਿੱਚ ਨਹੀਂ ਬਿਠਾਇਆ, ਤੁਸੀਂ ਆਪਣੀ ਮਰਜ਼ੀ ਨਾਲ ਕਾਰ ਵਿੱਚ ਬੈਠੇ ਸੀ। ਰਹੀ ਗੱਲ ਤੁਹਾਨੂੰ ਲੱਭਣ ਦੀ, ਮੈਨੂੰ ਇੱਕ ਨੌਕਰ ਦੀ ਲੋੜ ਸੀ। ਮੈਂ ਇਹ ਸੁਣ ਕੇ ਹੈਰਾਨ ਹੋ ਗਿਆ ਅਤੇ ਕਿਹਾ ਕਿ ਉਹ ਕੋਈ ਹੋਰ ਨੌਕਰ ਰੱਖ ਸਕਦੀ ਸੀ, ਉਹ ਮੇਰੇ ਲਈ ਉਸ ਹੋਟਲ ਦੇ ਚੱਕਰ ਕਿਉਂ ਲਗਾ ਰਹੀ ਸੀ? ਉਸ ਨੇ ਕੁਝ ਸਪਸ਼ਟ ਲਫ਼ਜ਼ਾਂ ਨਾਲ ਕਿਹਾ, ਤੂੰ ਨਹੀਂ ਸਮਝੇਗਾ ਮਾਸੂਮ ਬੱਚੇ, ਪਰ ਫਿਰ ਵੀ ਉਹ ਤੁਹਾਨੂੰ ਸਾਰਾ ਕੰਮ ਸਮਝਾ ਦੇਵੇਗਾ ਅਤੇ ਹੁਣ ਤੁਸੀਂ ਮੇਰੇ ਘਰ ਦੇ ਮੁੱਖ ਸੇਵਾਦਾਰ ਹੋਵੋਗੇ। ਮੈਂ ਹੈਰਾਨੀ ਵਾਲੀ ਆਵਾਜ਼ ਵਿੱਚ ਕਿਹਾ ਕਿ ਜੇ ਮੈਂ ਇੱਥੇ ਕੰਮ ਨਹੀਂ ਕਰਦਾ ਤਾਂ? ਇਸ ਤੇ ਉਹ ਕਹਿਣ ਲੱਗੀ, ਨਾ ਕਰੋ, ਤੁਸੀਂ ਇੱਥੋਂ ਜਾ ਸਕਦੇ ਹੋ, ਪਰ ਮੈਨੂੰ ਯਕੀਨ ਹੈ ਕਿ ਤੁਸੀਂ ਇੱਥੇ ਕੰਮ ਕਰੋਗੇ, ਤੁਹਾਨੂੰ ਇੱਥੇ ਰਹਿਣ ਲਈ ਜਗ੍ਹਾ ਮਿਲੇਗੀ, ਤੁਹਾਨੂੰ ਤਨਖਾਹ ਮਿਲੇਗੀ ਅਤੇ ਤੁਹਾਨੂੰ ਦੁਨੀਆ ਦੀਆਂ ਸਾਰੀਆਂ ਐਸ਼ੋ-ਆਰਾਮ ਦੀਆਂ ਚੀਜ਼ਾਂ ਵੀ ਮਿਲਣਗੀਆਂ, ਜੋ ਤੁਸੀਂ ਚਾਹੁੰਦੇ ਹੋ ਇੱਥੇ ਮਿਲੇਗਾ। ਮੈਂ ਕਿਹਾ, ਪਰ ਮੇਰੇ ਤੇ ਇੰਨੀ ਮਿਹਰਬਾਨੀ ਕਿਉਂ? ਮੈਂ ਅਜੇ ਵੀ ਹੈਰਾਨ ਸੀ, ਕਿਉਂਕਿ ਇਹ ਸਭ ਕੁਝ ਬਿਨਾਂ ਮਤਲਬ ਤੋਂ ਨਹੀਂ ਸੀ, ਪਰ ਇਸ ਔਰਤ ਨੇ ਕੋਈ ਜਵਾਬ ਨਹੀਂ ਦਿੱਤਾ ਅਤੇ ਉੱਥੋਂ ਚਲੀ ਗਈ। ਜਦੋਂ ਕਿ ਇਸ ਸਮੇਂ ਮੈਂ ਇਹ ਸੋਚ ਰਿਹਾ ਸੀ ਕਿ ਇਹ ਕੀ ਹੈ, ਇਹ ਔਰਤ ਮੈਨੂੰ ਇੱਥੇ ਨੌਕਰੀ ਕਿਉਂ ਦੇਣਾ ਚਾਹੁੰਦੀ ਹੈ ਅਤੇ ਉਹ ਮੇਰੇ ਲਈ ਇੰਨੀ ਦਿਆਲੂ ਕਿਉਂ ਸੀ ਅਤੇ ਉਹ ਮੇਰੇ ਲਈ ਉਸ ਹੋਟਲ ਤੇ ਇੰਨੇ ਚੱਕਰ ਕਿਉਂ ਲਗਾ ਰਹੀ ਸੀ। ਇਸ ਤੋਂ ਇਲਾਵਾ ਉਹ ਬੜੇ ਵਿਸ਼ਵਾਸ ਨਾਲ ਕਹਿ ਰਹੀ ਸੀ ਕਿ ਤੁਸੀਂ ਮੇਰੇ ਮੁੱਖ ਸੇਵਕ ਹੋ, ਅਤੇ ਮੇਰੇ ਲਈ ਕੰਮ ਕਰੋਗੇ। ਮੈਂ ਸੋਚ ਰਿਹਾ ਸੀ, ਪਰ ਕਿਸੇ ਤਰ੍ਹਾਂ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਉਸ ਔਰਤ ਦਾ ਕੀ ਮਤਲਬ ਹੈ। ਮੈਂ ਥੱਕ ਹਾਰ ਕੇ ਬੈਠ ਗਿਆ ਜਦੋਂ ਇੱਕ ਨੌਕਰ ਆਇਆ ਤੇ ਮੈਨੂੰ ਆਪਣੇ ਨਾਲ ਨੌਕਰ ਕੁਆਟਰ ਲੈ ਗਿਆ। ਮੇਰਾ ਕੁਆਟਰ ਸਭ ਤੋਂ ਪਿਆਰਾ ਅਤੇ ਸਭ ਤੋਂ ਸੁੰਦਰ ਸੀ। ਉਸ ਔਰਤ ਨੇ ਕਦੇ ਵੀ ਮੈਨੂੰ ਮੇਰੀ ਇੱਛਾ ਬਾਰੇ ਨਹੀਂ ਪੁੱਛਿਆ ਕਿ ਤੁਸੀਂ ਇੱਥੇ ਕੰਮ ਕਰੋਗੇ ਜਾਂ ਨਹੀਂ, ਅਤੇ ਉਹ ਨੌਕਰ ਵੀ ਉਸ ਅਰਬੀ ਔਰਤ ਵਰਗਾ ਸੀ। ਉਸ ਨੇ ਵੀ ਮੈਨੂੰ ਕੁਆਟਰ ਵਿੱਚ ਜਾਣ ਬਾਰੇ ਨਹੀਂ ਪੁੱਛਿਆ। ਇਹ ਨੌਕਰ ਮੈਨੂੰ ਲੈ ਆਇਆ ਅਤੇ ਕੁਆਟਰ ਕੋਲ ਖੜ੍ਹਾ ਕਰ ਦਿੱਤਾ। ਮੇਰੀ ਇੱਛਾ ਨੂੰ ਜਾਣੇ ਬਿਨਾਂ ਮੈਂ ਵੀ ਆਪਣੇ ਆਪ ਨੂੰ ਹਾਲਾਤਾਂ ਦੇ ਰਹਿਮ ਤੇ ਛੱਡ ਦਿੱਤਾ। ਜੇ ਮੈਂ ਵਾਪਸ ਜਾਂਦਾ ਤਾਂ ਮੈਂ ਕਿਸ ਦੇ ਕੋਲ ਜਾਂਦਾ? ਉਸ ਭਰਾ ਅਤੇ ਭਰਜਾਈ ਕੋਲ, ਜਿਨ੍ਹਾਂ ਨੇ ਇੱਕ ਹਫ਼ਤੇ ਤੋਂ ਇਹ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਸੀ ਕਿ ਮੈਂ ਕਿੱਥੇ ਸੀ ਅਤੇ ਮੈਂ ਕਿੱਥੇ ਨਹੀਂ ਸੀ, ਅਤੇ ਉਹਨਾਂ ਨੇ ਮੈਨੂੰ ਘਰ ਵਿੱਚ ਇੱਕ ਬੇਕਾਰ ਵਿਅਕਤੀ ਵਾਂਗ ਮੈਨੂੰ ਇੱਕ ਸਾਈਡ ਤੇ ਸੁੱਟ ਦਿੱਤਾ ਸੀ। ਭਾਬੀ ਮੈਨੂੰ ਇੰਨੀ ਨਫ਼ਰਤ ਕਰਦੀ ਸੀ ਕਿ ਸ਼ੁਰੂ ਵਿੱਚ ਉਸਨੇ ਮੇਰੇ ਖਾਣ ਦੇ ਭਾਂਡੇ ਵੀ ਵੱਖ ਕਰ ਦਿੱਤੇ ਸਨ ਅਤੇ ਨਾ ਤਾਂ ਉਹ ਮੈਨੂੰ ਛੂੰਹਦੀ ਸੀ ਅਤੇ ਨਾ ਹੀ ਆਪਣੇ ਬੱਚਿਆਂ ਨੂੰ ਛੂਹਣ ਦਿੰਦੀ ਸੀ। ਬਾਅਦ ਵਿੱਚ ਮੇਰੇ ਮਨ ਵਿੱਚ ਆਇਆ ਕਿ ਮੈਂ ਆਪਣੇ ਆਪ ਨੂੰ ਉਹਨਾਂ ਤੋਂ ਵੱਖ ਕਰ ਲਵਾਂ। ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣੇ ਭਰਾ ਨੂੰ ਇੱਕ ਵਾਰ ਜ਼ਰੂਰ ਦੱਸਾਂ, ਸ਼ਾਇਦ ਮੇਰੇ ਲਈ ਅਜੇ ਵੀ ਉਸ ਅੰਦਰ ਭਾਵਨਾਵਾਂ ਸਨ। ਮੈਂ ਆਲੇ ਦੁਆਲੇ ਝਾਤੀ ਮਾਰ ਕੇ ਦੇਖਿਆ ਕਿ ਮੇਰੇ ਸਾਹਮਣੇ ਇੱਕ ਟੈਲੀਫੋਨ ਪਿਆ ਸੀ, ਜੋ ਯਕੀਨਨ ਮੇਰੇ ਲਈ ਹੋਵੇਗਾ, ਅਤੇ ਭਾਵੇਂ ਉਹ ਮੇਰਾ ਨਾ ਵੀ ਹੋਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਜਦੋਂ ਮੈਂ ਆਪਣੇ ਭਰਾ ਦਾ ਨੰਬਰ ਡਾਇਲ ਕੀਤਾ ਤਾਂ ਉਸਨੇ ਇੱਕ ਦੋ ਵਾਰੀ ਘੰਟੀ ਵੱਜਣ ਤੋਂ ਬਾਅਦ ਮੇਰਾ ਫੋਨ ਚੁੱਕਿਆ। ਜਿਵੇਂ ਹੀ ਉਸਨੇ ਫੋਨ ਦਾ ਜਵਾਬ ਦਿੱਤਾ, ਮੈਂ ਆਪਣੇ ਸ਼ਬਦਾਂ ਨੂੰ ਸਖਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਕੋਸ਼ਿਸ਼ ਅਸਫਲ ਰਹੀ। ਮੇਰੀ ਆਵਾਜ਼ ਕੰਬਣ ਲੱਗੀ ਤੇ ਮੈਂ ਕੰਬਦੀ ਆਵਾਜ਼ ਵਿੱਚ ਕਿਹਾ, "ਭਾਈ, ਮੈਂ ਸੁਨੀਲ ਹਾਂ।" ਮੇਰਾ ਨਾਮ ਸੁਣਦੇ ਹੀ ਉਸ ਦੇ ਪਾਸੇ ਚੁੱਪ ਛਾ ਗਈ। ਫਿਰ ਉਸਨੇ ਜ਼ੋਰ ਨਾਲ ਕਿਹਾ, "ਤੁਸੀਂ ਕਿੱਥੇ ਸੀ? ਮੈਂ ਤੁਹਾਨੂੰ ਇਹ ਨਹੀਂ ਪੁੱਛਾਂਗਾ ਕਿਉਂਕਿ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋ। ਹੁਣ ਦੱਸੋ, ਤੁਸੀਂ ਇੱਥੇ ਫੋਨ ਕਿਉਂ ਕੀਤਾ?" ਭਰਾ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਮੇਰਾ ਦਿਲ ਟੁੱਟ ਗਿਆ। ਮੈਂ ਹੌਲੀ ਜਿਹੀ ਕਿਹਾ, "ਭਾਈ, ਮੇਰਾ ਐਕਸੀਡੈਂਟ ਹੋ ਗਿਆ ਸੀ।" ਪਰ ਉਸ ਨੇ ਮੇਰੀ ਗੱਲ ਕੱਟ ਕੇ ਕਿਹਾ, "ਮੈਨੂੰ ਪਤਾ ਹੈ, ਤੇਰੀ ਭਰਜਾਈ ਨੇ ਮੈਨੂੰ ਇਸ ਬਾਰੇ ਦੱਸਿਆ ਸੀ, ਪਰ ਮੈਨੂੰ ਇਹ ਵੀ ਯਕੀਨ ਹੈ ਕਿ ਤੇਰੇ ਵਾਂਗ ਤੇਰੀ ਕਹਾਣੀ ਵੀ ਝੂਠੀ ਹੋਵੇਗੀ। ਖੈਰ, ਤੁਸੀਂ ਜਿੱਥੇ ਮਰਜ਼ੀ ਰਹੋ, ਭਾਵੇਂ ਤੁਸੀਂ ਘਰ ਆਉਣਾ ਚਾਹੁੰਦੇ ਹੋ, ਮੈਂ ਤੁਹਾਨੂੰ ਨਹੀਂ ਰੋਕਾਂਗਾ, ਪਰ ਇੱਥੇ ਦੁਬਾਰਾ ਕਾਲ ਨਾ ਕਰਿਓ।" ਇਹ ਕਹਿੰਦੇ ਸਾਰ ਹੀ ਫੋਨ ਕੱਟ ਦਿੱਤਾ ਅਤੇ ਮੇਰੇ ਕੰਨਾਂ ਨੂੰ ਸਿਰਫ ਟੂੰ ਟੂੰ ਦੀ ਆਵਾਜ਼ ਹੀ ਆ ਰਹੀ ਸੀ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਮੇਰੇ ਭਰਾ ਨੇ ਮੈਨੂੰ ਕੀ ਕਿਹਾ। ਮੈਂ ਯਕੀਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਉੱਥੇ ਹੀ ਲੇਟ ਗਿਆ ਅਤੇ ਸੋਚਣ ਲੱਗਾ, ਮੈਂ ਆਪਣੀ ਜ਼ਿੰਦਗੀ ਵਿੱਚ ਆਪਣੇ ਭਰਾ ਨਾਲ ਕਿੱਥੇ ਗਲਤ ਕੀਤਾ ਸੀ ਕਿ ਉਹ ਮੇਰੇ ਨਾਲ ਅਜਿਹਾ ਕਰ ਰਿਹਾ ਸੀ। ਪਹਿਲਾਂ ਸਭ ਕੁਝ ਠੀਕ ਸੀ। ਜਦੋਂ ਮੇਰੇ ਮਾਤਾ-ਪਿਤਾ ਦੀ ਮੌਤ ਹੋ ਗਈ ਸੀ, ਉਸ ਸਮੇਂ ਵੀ ਸਭ ਕੁਝ ਠੀਕ ਸੀ। ਉਹਨਾਂ ਨੇ ਮੈਨੂੰ ਪਾਲਿਆ, ਮੇਰੀ ਹਰ ਜ਼ਰੂਰਤ ਦਾ ਧਿਆਨ ਰੱਖਿਆ, ਮੈਨੂੰ ਪੜ੍ਹਾਇਆ ਤੇ ਲਿਖਾਇਆ ਤੇ ਹਰ ਤਰ੍ਹਾਂ ਨਾਲ ਉਸ ਨੇ ਵੱਡਾ ਭਰਾ ਹੋਣ ਦਾ ਫਰਜ਼ ਨਿਭਾਇਆ ਸੀ। ਉਸ ਤੋਂ ਬਾਅਦ ਭਰਾ ਨੇ ਆਪਣੀ ਯੂਨੀਵਰਸਿਟੀ ਦੀ ਇੱਕ ਕੁੜੀ ਨੂੰ ਪਸੰਦ ਕੀਤਾ ਇਸ ਲੜਕੀ ਦੇ ਮਾਤਾ-ਪਿਤਾ ਵੀ ਭਰਾ ਨੂੰ ਬਹੁਤ ਪਸੰਦ ਕਰਦੇ ਸਨ ਕਿਉਂਕਿ ਉਹ ਚੰਗੀ ਕਮਾਈ ਕਰਦਾ ਸੀ। ਇਸ ਲਈ ਦੋਵਾਂ ਦੀ ਮੰਗਣੀ ਹੋ ਗਈ। ਵਿਆਹ ਤੋਂ ਬਾਅਦ ਜਦੋਂ ਭਾਬੀ ਘਰ ਆਈ ਤਾਂ ਵੀ ਭਰਾ ਨੇ ਮੈਨੂੰ ਹਮੇਸ਼ਾ ਪਿਆਰ ਕੀਤਾ ਅਤੇ ਪਹਿਲੇ ਦਿਨ ਹੀ ਉਸਨੇ ਮੇਰੀ ਭਰਜਾਈ ਨੂੰ ਮੇਰੇ ਕੋਲ ਬਿਠਾਇਆ ਅਤੇ ਕਿਹਾ ਕਿ ਇਹ ਮੇਰਾ ਛੋਟਾ ਭਰਾ ਨਹੀਂ ਹੈ, ਮੇਰੇ ਪੁੱਤਾਂ ਵਾਂਗ ਹੀ ਸਮਝੋ। ਮੈਂ ਬਚਪਨ ਤੋਂ ਹੀ ਉਸ ਦਾ ਪਾਲਣ ਪੋਸ਼ਣ ਕੀਤਾ, ਇਸ ਨਾਲ ਕਦੇ ਵੀ ਦੁਰਵਿਵਹਾਰ ਨਾ ਕਰਿਓ। ਮਾਂ-ਬਾਪ ਤੋਂ ਬਾਅਦ ਮੇਰਾ ਇਸ ਦੁਨੀਆ ਵਿੱਚ ਇਹੋ ਇੱਕ ਰਿਸ਼ਤਾ ਬਚਿਆ ਹੈ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਵੀ ਇਸ ਨਾਲ ਬੇਇਨਸਾਫੀ ਨਹੀਂ ਕਰੋਗੇ। ਭਾਬੀ ਨੇ ਮੁਸਕਰਾਇਆ ਅਤੇ ਸਿਰ ਹਿਲਾਇਆ ਅਤੇ ਉਸ ਦਿਨ ਤੋਂ ਬਾਅਦ ਉਸਨੇ ਮੇਰੇ ਭਰਾ ਦੀ ਹਰ ਗੱਲ ਮੰਨ ਲਈ। ਮੈਂ ਸਕੂਲ ਵਿੱਚ ਆਪਣੇ ਸਾਰੇ ਦੋਸਤਾਂ ਨੂੰ ਕਿਹਾ ਕਰਦਾ ਸੀ ਕਿ ਮੇਰੀ ਭਾਬੀ ਬਹੁਤ ਚੰਗੀ ਹੈ। ਸਾਰਾ ਸਾਲ ਸਭ ਕੁਝ ਠੀਕ ਰਿਹਾ। ਮੈਂ ਵੀ ਆਪਣੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਬਤੀਤ ਕਰ ਰਿਹਾ ਸੀ ਜਿਵੇਂ ਮੈਂ ਘਰ ਵਿੱਚ ਰਾਜਾ ਹੋਵਾਂ। ਮੈਨੂੰ ਕੋਈ ਵੀ ਦੁੱਖ ਨਹੀਂ ਸੀ। ਫਿਰ ਭਰਾ ਨੂੰ ਪਿਛਲੀ ਨੌਕਰੀ ਨਾਲੋਂ ਵਧੀਆ ਨੌਕਰੀ ਮਿਲ ਗਈ, ਪਰ ਹੁਣ ਉਹ ਕਿਸੇ ਹੋਰ ਸ਼ਹਿਰ ਵਿੱਚ ਸੀ, ਇਸ ਲਈ ਸਾਨੂੰ ਵੀ ਸ਼ਹਿਰ ਬਦਲਣਾ ਪਿਆ। ਭਰਾ ਬਹੁਤ ਖੁਸ਼ ਸੀ। ਅਸਲ ਵਿੱਚ ਅਸੀਂ ਸਾਰੇ ਵੀ ਬਹੁਤ ਖੁਸ਼ ਸੀ ਕਿਉਂਕਿ ਅਸੀਂ ਨਵੇਂ ਘਰ ਵਿੱਚ ਜਾ ਰਹੇ ਸੀ। ਪੁਰਾਣਾ ਘਰ ਵਿਕ ਗਿਆ ਸੀ, ਪਰ ਨਵੇਂ ਘਰ ਵਿੱਚ ਰਹਿਣ ਤੋਂ ਬਾਅਦ ਮੈਨੂੰ ਇੱਕ ਦਿਨ ਵੀ ਖੁਸ਼ੀ ਨਹੀਂ ਮਿਲੀ। ਉਦੋਂ ਤੋਂ ਮੇਰੀ ਜ਼ਿੰਦਗੀ ਵਿੱਚ ਉਲਟ ਫੇਰ ਉਸ ਘਰ ਵਿੱਚ ਦਾਖਲ ਹੋ ਕੇ ਮੈਂ ਆਪਣੇ ਪੁਰਾਣੇ ਭਰਾ ਨੂੰ ਲੱਭਦਾ ਰਿਹਾ, ਜੋ ਮੈਨੂੰ ਬਿਨਾਂ ਸ਼ਰਤ ਪਿਆਰ ਕਰਦਾ ਸੀ ਅਤੇ ਨਰਮੀ ਨਾਲ ਗੱਲਾਂ ਕਰਦੇ ਸਨ। ਇੱਥੇ ਆ ਕੇ ਮੈਂ ਆਪਣੇ ਭਰਾ ਨੂੰ ਕਿਹਾ ਕਿ ਮੈਨੂੰ ਇੱਕ ਵੱਖਰਾ ਕਮਰਾ ਚਾਹੀਦਾ ਹੈ। ਇਸ ਤੇ ਉਹ ਮੈਨੂੰ ਨਜ਼ਰਅੰਦਾਜ਼ ਕਰਕੇ ਆਪਣੇ ਕਮਰੇ ਚੋਂ ਚਲਾ ਗਿਆ। ਥਕਾਵਟ ਨੂੰ ਸਮਝਦੇ ਹੋਏ ਮੈਂ ਉਸ ਬਾਰੇ ਬਹੁਤਾ ਨਹੀਂ ਸੋਚਿਆ ਜੋ ਉਸਨੇ ਕਿਹਾ। ਅਗਲੇ ਦਿਨ ਮੈਂ ਆਪਣੀ ਭਾਬੀ ਨਾਲ ਗੱਲ ਕੀਤੀ ਤਾਂ ਉਸ ਦਾ ਰਵੱਈਆ ਵੀ ਬਹੁਤ ਮਾੜਾ ਸੀ। ਉਸਨੇ ਮੈਨੂੰ ਸਾਫ਼ ਲਫ਼ਜ਼ਾਂ ਵਿੱਚ ਨਾਂਹ ਕਰ ਦਿੱਤੀ ਕਿ ਹੁਣ ਤੋਂ ਮੇਰੇ ਨਾਲ ਬਹੁਤਾ ਖੁੱਲ੍ਹਾ ਹੋਣ ਦੀ ਲੋੜ ਨਹੀਂ ਹੈ ਅਤੇ ਹੁਣ ਤੋਂ ਆਪਣਾ ਕੰਮ ਆਪ ਹੀ ਕਰਨਾ। ਖਾਣ ਲਈ ਉਸਨੇ ਕੱਚ ਦੇ ਪਲੇਟ ਅਤੇ ਕਟੋਰਾ ਕੱਢਿਆ। ਉਹਨਾਂ ਭਾਂਡਿਆਂ ਤੋਂ ਇਲਾਵਾ ਮੈਂ ਘਰ ਵਿੱਚ ਕੋਈ ਹੋਰ ਬਰਤਨ ਨਹੀਂ ਵਰਤ ਸਕਦਾ ਸੀ। ਮੈਂ ਹੈਰਾਨ ਸੀ ਕਿ ਇੱਕ ਰਾਤ ਵਿੱਚ ਅਜਿਹਾ ਕੀ ਹੋ ਗਿਆ ਕਿ ਮੇਰੇ ਭਰਾ ਅਤੇ ਭਰਜਾਈ ਨੇ ਮੈਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ। ਇਸ ਤੋਂ ਇਲਾਵਾ ਉਸ ਦਾ ਰਵੱਈਆ ਮੈਨੂੰ ਪਰੇਸ਼ਾਨ ਕਰ ਰਿਹਾ ਸੀ। ਮੈਂ ਸ਼ਾਮ ਤੱਕ ਭਰਾ ਦੀ ਉਡੀਕ ਵਿੱਚ ਬੈਠਾ ਰਿਹਾ। ਜਦੋਂ ਭਾਈ ਆਇਆ ਤਾਂ ਮੈਂ ਤੁਰੰਤ ਉਸ ਕੋਲ ਜਾਵਾਂਗਾ ਅਤੇ ਮੈਂ ਭਾਈ ਕੋਲ ਗਿਆ ਅਤੇ ਕਿਹਾ, ਭਾਈ, ਕੀ ਮੈਂ ਕੋਈ ਗਲਤੀ ਕੀਤੀ ਹੈ? ਭਾਬੀ ਮੇਰੇ ਨਾਲ ਬਹੁਤਾ ਮਾੜਾ ਵਰਤਾਅ ਕਰ ਰਹੀ ਹੈ। ਪਰ ਭਰਾ ਦਾ ਰਵੱਈਆ ਹੋਰ ਵੀ ਦੁਖਦਾਈ ਅਤੇ ਹੈਰਾਨੀਜਨਕ ਸੀ। ਉਸਨੇ ਮੈਨੂੰ ਇੰਨੀ ਸਖਤੀ ਨਾਲ ਕਿਹਾ, ਸ਼ਿਕਾਇਤ ਕਰਨ ਦੀ ਕੋਈ ਲੋੜ ਨਹੀਂ ਹੈ, ਉਹ ਸਹੀ ਕੰਮ ਕਰ ਰਹੀ ਹੈ। ਇਸ ਘਰ ਵਿੱਚ ਰਹਿਣਾ ਹੈ ਤਾਂ ਸਭ ਕੁਝ ਬਰਦਾਸ਼ਤ ਕਰਨਾ ਪਵੇਗਾ। ਜੇ ਤੇਰੀ ਗੱਲ ਹੈ, ਜੇ ਤੂੰ ਇੱਥੇ ਨਹੀਂ ਰਹਿਣਾ ਚਾਹੁੰਦਾ ਤਾਂ ਕੋਈ ਮਜਬੂਰੀ ਨਹੀਂ, ਤੇ ਸਾਵਧਾਨ, ਜੇ ਭਵਿੱਖ ਵਿੱਚ ਤੂੰ ਮੇਰੇ ਨੇੜੇ ਜਾਣ ਦੀ ਕੋਸ਼ਿਸ਼ ਕੀਤੀ ਤਾਂ। ਉਸ ਦਿਨ ਤੋਂ ਬਾਅਦ ਹੱਸਦਾ ਖੇਡਦਾ ਸੁਨੀਲ ਵੀ ਬਦਲ ਗਿਆ। ਮੈਂ ਉਦੋਂ 14 ਸਾਲਾਂ ਦਾ ਸੀ। ਫਿਰ ਭਾਬੀ ਨੇ ਖਰਚਾ ਦੇਣਾ ਤੋਂ ਨਾਂਹ ਕਰ ਦਿੱਤੀ। ਮੈਨੂੰ ਨਹੀਂ ਪਤਾ ਕਿ ਉਹ ਮੈਨੂੰ ਖਾਣਾ ਕਿਵੇਂ ਦੇ ਰਹੀ ਸੀ। ਇਹ ਉਹ ਸੀ ਜੋ ਮੈਂ ਸਮਝ ਨਹੀਂ ਪਾ ਰਿਹਾ ਸੀ। ਮੈਨੂੰ ਆਪਣੀਆਂ ਛੋਟੀਆਂ-ਛੋਟੀਆਂ ਲੋੜਾਂ ਲਈ ਉਸ ਦੀਆਂ ਮਿੰਨਤਾਂ ਕਰਨੀਆਂ ਪੈ ਰਹੀਆਂ ਸਨ, ਕਦੇ ਕਾਪੀ ਲਿਆਉਣ ਲਈ ਤੇ ਕਦੇ ਸਕੂਲ ਦੀ ਫੀਸ ਜਮ੍ਹਾਂ ਕਰਵਾਉਣ ਲਈ। ਉਹ ਮੈਨੂੰ ਹਰ ਵਾਰ ਬਹੁਤਾ ਮਾੜੇ ਤਰੀਕੇ ਨਾਲ ਪੈਸੇ ਦਿੰਦੀ ਸੀ। ਫਿਰ ਇੱਕ ਦਿਨ ਮੈਂ ਤੰਗ ਆ ਕੇ ਸਕੂਲ ਛੱਡ ਦਿੱਤਾ।
ਅਤੇ ਇੱਕ ਰੈਸਟੋਰੈਂਟ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਭਰਾ ਨੂੰ ਪਤਾ ਵੀ ਨਹੀਂ ਸੀ ਕਿ ਇਸ ਲਈ ਉਸਨੇ ਮੇਰੇ ਬਾਰੇ ਕੁਝ ਨਹੀਂ ਸੋਚਿਆ। ਜੋ ਵੀ ਭਰਾ ਮੈਨੂੰ ਖਰਚਾ ਦਿੰਦਾ ਸੀ, ਹੁਣ ਉਹ ਵੀ ਦੇਣਾ ਬੰਦ ਕਰ ਦਿੱਤਾ ਸੀ। ਉਸ ਤੋਂ ਬਾਅਦ ਮੈਂ ਕਦੇ ਵੀ ਉਸ ਕੋਲੋਂ ਪੈਸੇ ਨਹੀਂ ਮੰਗੇ। ਇੱਕ ਦਿਨ ਮੇਰੀ ਭਰਜਾਈ ਨੇ ਮੇਰਾ ਬਿਸਤਰਾ ਤੇ ਮੇਰਾ ਸਭ ਕੁਝ ਛੱਤ ਤੇ ਰੱਖ ਦਿੱਤਾ। ਮੈਂ ਵੀ ਖੁਸ਼ ਸੀ ਕਿ ਮੈਂ ਉਹਨਾਂ ਦੇ ਸਾਹਮਣੇ ਘੱਟ ਆਵਾਂਗਾ। ਪਹਿਲੀ ਰਾਤ ਜਦੋਂ ਮੈਂ ਉੱਥੇ ਸੋਇਆ ਤਾਂ ਮੈਂ ਬਹੁਤ ਰੋਇਆ, ਕਿਉਂਕਿ ਮੈਂ ਆਪਣੇ ਮਾਤਾ-ਪਿਤਾ ਨੂੰ ਕਦੇ ਨਹੀਂ ਦੇਖਿਆ ਸੀ। ਇਹ ਮੇਰਾ ਭਰਾ ਸੀ ਜਿਸ ਨੇ ਮੈਨੂੰ ਪਾਲਿਆ। ਹੁਣ ਤੱਕ ਉਸ ਦੇ ਸੁਭਾਅ ਵਿੱਚ ਅਚਾਨਕ ਤਬਦੀਲੀ ਮੇਰੇ ਦਿਲ ਉੱਤੇ ਇੱਕ ਜ਼ਖਮ ਛੱਡ ਗਈ ਸੀ। ਅਗਲੇ ਦਿਨ ਜਦੋਂ ਮੈਂ ਕੰਮ ਤੇ ਜਾਣ ਲਈ ਹੇਠਾਂ ਆਇਆ ਤਾਂ ਮੇਰੀ ਭਰਜਾਈ ਨੇ ਮੇਰੇ ਤੋਂ ਕਿਰਾਇਆ ਪੁੱਛਿਆ ਅਤੇ ਕਿਹਾ ਕਿ ਅਸੀਂ ਤੁਹਾਨੂੰ ਬਰਦਾਸ਼ਤ ਕਰ ਰਹੇ ਹਾਂ। ਤੁਸੀਂ ਇੱਥੇ ਕਈ ਸਾਲਾਂ ਤੋਂ ਮੁਫਤ ਵਿੱਚ ਰਹਿ ਰਹੇ ਹੋ। ਹੁਣ ਜੇਕਰ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਦਾ ਭੁਗਤਾਨ ਕਰਨਾ ਪਵੇਗਾ। ਮੈਂ ਆਪਣੀ ਜੇਬ ਵਿੱਚ ਦੇਖਿਆ ਅਤੇ ਜਿੰਨੇ ਪੈਸੇ ਸੀ ਉਸ ਦੀ ਹਥੇਲੀ ਤੇ ਰੱਖ ਦਿੱਤੇ। ਮੇਰੇ ਕੋਲੋਂ ਪੈਸੇ ਲੈਂਦੇ ਸਮੇਂ ਉਹ ਕਿਸੇ ਪਾਸੇ ਤੋਂ ਵੀ ਪੜ੍ਹੀ ਲਿਖੀ ਬਿਲਕੁਲ ਵੀ ਨਹੀਂ ਦਿਸਦੀ ਸੀ। ਖੈਰ, ਮੈਂ ਕਿਰਾਇਆ ਅਦਾ ਕਰਦਾ ਰਿਹਾ। ਵੀਰ ਨੂੰ ਵੀ ਇਸ ਗੱਲ ਦਾ ਪਤਾ ਸੀ, ਪਰ ਉਹ ਚੁੱਪ ਸੀ। ਅਸਲ ਵਿੱਚ ਸ਼ਾਇਦ ਮੇਰੇ ਲਈ ਉਸਦੀ ਜ਼ਿੰਦਗੀ ਵਿੱਚ ਇੱਕ ਚੁੱਪ ਹੀ ਬਚੀ ਸੀ। ਉਦੋਂ ਤੋਂ ਮੈਂ ਹਰ ਮਹੀਨੇ ਕਿਰਾਇਆ ਦਿੰਦਾ ਸੀ ਅਤੇ ਢਾਬੇ ਤੋਂ ਹੀ ਖਾਣਾ ਖਾਂਦਾ ਸੀ ਅਤੇ ਰਾਤ ਨੂੰ ਵੀ ਆਪਣੇ ਨਾਲ ਲੈ ਆਉਂਦਾ ਸੀ। ਮੇਰੀ ਜ਼ਿੰਦਗੀ ਹੁਣ ਇੱਕ ਮਸ਼ੀਨ ਵਾਂਗ ਚੱਲ ਰਹੀ ਸੀ ਅਤੇ ਹੁਣ ਮੈਂ ਇੱਕ ਔਰਤ ਦੇ ਘਰ ਬੈਠਾ ਸੀ ਜਿਸ ਦਾ ਹਰ ਅਰਥ ਮੇਰੇ ਲਈ ਹੈਰਾਨੀਜਨਕ ਸੀ। ਮੈਂ ਮੰਜੇ ਤੇ ਲੇਟਿਆ ਹੋਇਆ ਸੀ ਅਤੇ ਉਸ ਬਾਰੇ ਸੋਚ ਰਿਹਾ ਸੀ। ਜਦੋਂ ਕੁਆਟਰ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਮੈਂ ਦੇਖਿਆ ਕਿ ਇੱਕ ਅਰਬੀ ਔਰਤ ਮੇਰੇ ਸਾਹਮਣੇ ਆ ਕੇ ਖੜ੍ਹੀ ਸੀ। ਮੈਂ ਝੱਟ ਕਿਹਾ, ਦੱਸ ਤੈਨੂੰ ਕੀ ਚਾਹੀਦਾ ਹੈ? ਪਰ ਉਹ ਚੁੱਪਚਾਪ ਮੇਰੇ ਵੱਲ ਦੇਖਦੀ ਰਹੀ, ਜਿਸ ਤੇ ਮੈਂ ਖਿਝ ਗਿਆ ਅਤੇ ਕਿਹਾ ਕਿ ਤੂੰ ਜੋ ਮਰਜ਼ੀ ਕਰ, ਖੁੱਲ੍ਹ ਕੇ ਕਰ, ਤੈਨੂੰ ਇੰਨਾ ਸੋਚਣ ਦੀ ਲੋੜ ਨਹੀਂ ਹੈ। ਕੁਝ ਸਮੇਂ ਬਾਅਦ ਉਸਨੇ ਕਿਹਾ ਕਿ ਤੁਹਾਨੂੰ ਮੇਰੇ ਲਈ ਕੰਮ ਕਰਨਾ ਪਵੇਗਾ। ਮੈਂ ਕਿਹਾ, ਤੁਸੀਂ ਇਹ ਗੱਲ ਪਹਿਲਾਂ ਹੀ ਦੱਸ ਚੁੱਕੇ ਹੋ, ਇਸ ਤੋਂ ਬਾਅਦ ਮੈਨੂੰ ਦੱਸੋ। ਪਰ ਉਸਨੇ ਹੱਸਦੇ ਹੋਏ ਮੈਨੂੰ ਕਿਹਾ, ਨਹੀਂ, ਇਹ ਕੰਮ ਨਹੀਂ ਹੈ ਜੋ ਤੁਸੀਂ ਸਮਝ ਰਹੇ ਹੋ। ਮੈਂ ਤੁਹਾਡੇ ਤੋਂ ਕੁਝ ਖਾਸ ਕੰਮ ਕਰਵਾਉਣਾ ਚਾਹੁੰਦੀ ਹਾਂ। ਮੈਂ ਕਿਹਾ, ਕਿਹੋ ਜਿਹਾ ਕੰਮ? ਇਸ ਵਾਰ ਮੈਂ ਤੇਜ਼ੀ ਨਾਲ ਕਿਹਾ ਅਤੇ ਉਸਨੇ ਕਿਹਾ, ਤੁਹਾਨੂੰ ਇੱਕ ਕੰਮ ਸਿਖਾਇਆ ਜਾਵੇਗਾ। ਤੁਹਾਨੂੰ ਸੋਨਾ ਬਣਾਉਣਾ ਪਵੇਗਾ ਅਤੇ ਫਿਰ ਤੁਸੀਂ ਮੇਰਾ ਸਹਾਇਕ ਬਣ ਕੇ ਸੋਨਾ ਵੇਚੋਗੇ। ਮੈਂ ਬਹੁਤ ਹੈਰਾਨ ਹੋਇਆ ਕਿ ਇਹ ਔਰਤ ਕਿਸ ਬਾਰੇ ਗੱਲ ਕਰ ਰਹੀ ਹੈ। ਮੈਂ ਕਿਹਾ, ਮੈਨੂੰ ਬਿਲਕੁਲ ਸਮਝ ਨਹੀਂ ਆਈ, ਕਿਰਪਾ ਕਰਕੇ ਮੈਨੂੰ ਸਪਸ਼ਟ ਤੌਰ ਤੇ ਸਮਝਾਓ। ਉਸਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, ਮੈਂ ਇੱਕ ਔਰਤ ਹਾਂ, ਮੈਨੂੰ ਸਾਰੇ ਜਾਣਦੇ ਹਨ, ਪਰ ਇੱਥੇ ਮੈਂ ਸੋਨਾ ਵੇਚਣ ਦਾ ਅਸਲ ਕੰਮ ਕਰਦੀ ਹਾਂ, ਇਸ ਲਈ ਹਰ ਕੋਈ ਮੇਰੇ ਤੇ ਭਰੋਸਾ ਕਰਦਾ ਹੈ। ਤੁਸੀਂ ਸੋਨਾ ਬਣਾਓਗੇ, ਅਸੀਂ ਇਕੱਠੇ ਵੇਚਾਂਗੇ। ਮੈਨੂੰ ਸੋਨਾ ਬਣਾਉਣਾ ਵੀ ਨਹੀਂ ਆਉਂਦਾ। ਮੈਂ ਅਜੇ ਵੀ ਉਸ ਦੀ ਗੱਲ ਨੂੰ ਪੂਰੀ ਤਰ੍ਹਾਂ ਸਮਝਣ ਦੇ ਯੋਗ ਨਹੀਂ ਸੀ। ਉਸ ਨੇ ਕਿਹਾ, ਮੈਂ ਤੁਹਾਨੂੰ ਸਿਖਾਵਾਂਗੀ। ਮੈਂ ਕਿਹਾ, ਤੁਸੀਂ ਇਸ ਨੂੰ ਖੁਦ ਬਣਾ ਸਕਦੇ ਹੋ, ਫਿਰ ਤੁਹਾਨੂੰ ਮੇਰੀ ਕੀ ਲੋੜ ਹੈ? ਉਸ ਉੱਤੇ ਉਸ ਔਰਤ ਦਾ ਚਿਹਰਾ ਦੇਖਣ ਵਾਲਾ ਸੀ, ਪਰ ਉਸ ਨੇ ਆਪਣੇ ਆਪ ਤੇ ਕਾਬੂ ਰੱਖਦਿਆਂ ਕਿਹਾ, ਨਹੀਂ, ਤੁਸੀਂ ਇਸ ਨੂੰ ਬਣਾ ਲਓਗੇ, ਪਰ ਇਹ ਅਸਲੀ ਸੋਨਾ ਨਹੀਂ ਹੋਵੇਗਾ। ਅਸੀਂ ਜਿਸ ਫਾਰਮੂਲੇ ਦੀ ਵਰਤੋਂ ਕਰਾਂਗੇ ਉਹ ਇਹ ਹੈ ਕਿ ਇਹ ਪਤਾ ਲਗਾਉਣਾ ਬਹੁਤ ਮੁਸ਼ਕਲ ਹੈ ਕਿ ਸੋਨਾ ਅਸਲੀ ਹੈ ਜਾਂ ਨਕਲੀ। ਮੈਂ ਇਨਕਾਰ ਕਰ ਦਿੱਤਾ ਕਿ ਮੈਂ ਇਹ ਕੰਮ ਕਦੇ ਨਹੀਂ ਕਰਾਂਗਾ, ਪਰ ਉਹ ਔਰਤ ਬਹੁਤ ਜਿੱਦੀ ਸੀ। ਉਸਨੇ ਮੈਨੂੰ ਕਿਹਾ ਕਿ ਦੁਨੀਆ ਤੁਹਾਨੂੰ ਕੋਈ ਚੰਗਾ ਪੁਰਸਕਾਰ ਨਹੀਂ ਦੇਵੇਗੀ, ਪਰ ਜੇ ਤੁਸੀਂ ਇਹ ਕੰਮ ਕਰੋਗੇ ਤਾਂ ਮੈਂ ਤੁਹਾਨੂੰ ਬੇਅੰਤ ਅਮੀਰ ਬਣਾ ਦਿਆਂਗੀ।
ਅਜਿਹਾ ਕਰਦੇ ਹੋਏ ਫੜੇ ਜਾਣ ਦਾ ਖਤਰਾ ਬਹੁਤ ਘੱਟ ਹੈ ਅਤੇ ਇਸੇ ਤਰ੍ਹਾਂ ਅੱਗੇ। ਫਿਰ ਆਖਰਕਾਰ ਮੈਂ ਸਹਿਮਤ ਹੋ ਗਿਆ, ਕਿਉਂਕਿ ਮੈਂ ਹਰ ਤਰ੍ਹਾਂ ਨਾਲ ਤੰਗ ਆ ਚੁੱਕਾ। ਨਾ ਕੋਈ ਘਰ-ਬਾਰ ਸੀ, ਇਸ ਲਈ ਅਜਿਹੀ ਸਥਿਤੀ ਵਿੱਚ ਆਪਣੇ ਤੋਂ ਕੁਝ ਬਿਹਤਰ ਦੀ ਉਮੀਦ ਰੱਖਣਾ ਸਿਆਣਪ ਨਹੀਂ ਸੀ। ਇਸ ਲਈ ਮੈਂ ਮੰਨ ਗਿਆ ਅਤੇ ਇਸ ਸਾਹਿਬ ਨੇ ਵੀ ਮੈਨੂੰ ਉਸ ਔਰਤ ਲਈ ਜੋ ਵੀ ਕੰਮ ਕਰਨ ਲਈ ਕਿਹਾ, ਉਹ ਕਰਨਾ ਸ਼ੁਰੂ ਕਰ ਦਿੱਤਾ, ਜਿਸ ਵਿੱਚ ਨਾ ਸਿਰਫ ਸੋਨਾ ਬਣਾਉਣਾ ਸਗੋਂ ਮੁੰਸ਼ੀਆਂ ਦਾ ਸਾਰਾ ਕੰਮ ਵੀ ਸ਼ਾਮਲ ਸੀ। ਇਸੇ ਤਰ੍ਹਾਂ ਦੋ ਹੋਰ ਵੀ ਮਾੜੇ ਕੰਮ ਸਨ। ਮੈਂ ਬਹੁਤ ਹੈਰਾਨ ਸੀ ਕਿ ਇੱਕ ਔਰਤ ਇਹ ਸਭ ਕਿਵੇਂ ਸੰਭਾਲ ਸਕਦੀ ਹੈ, ਪਰ ਉਸ ਕੋਲ ਹਿੰਮਤ ਹੈ। ਮੇਰਾ ਬੈਂਕ ਖਾਤਾ ਵੀ 18 ਸਾਲ ਦੀ ਉਮਰ ਵਿੱਚ ਪੈਸਿਆਂ ਨਾਲ ਭਰਨਾ ਸ਼ੁਰੂ ਹੋ ਗਿਆ ਸੀ। ਇੱਕ ਦਿਨ ਮੈਨੂੰ ਪਤਾ ਲੱਗਾ ਕਿ ਭਰਾ ਦਾ ਐਕਸੀਡੈਂਟ ਹੋ ਗਿਆ ਹੈ ਤਾਂ ਮੈਂ ਉਸ ਨੂੰ ਮਿਲਣ ਹਸਪਤਾਲ ਗਿਆ। ਭਾਵੇਂ ਉਹ ਮੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੇ ਸਨ, ਪਰ ਮੇਰੇ ਲਈ ਉਹ ਮੇਰੇ ਮਾਪਿਆਂ ਦਾ ਦਰਜਾ ਰੱਖਦੇ ਸਨ। ਜਦੋਂ ਮੈਂ ਆਪਣੇ ਭਰਾ ਨੂੰ ਮਿਲਣ ਲਈ ਕਿਹਾ ਤਾਂ ਉਸ ਨੇ ਕੋਈ ਜਵਾਬ ਨਹੀਂ ਦਿੱਤਾ, ਜਦੋਂ ਕਿ ਮੈਂ ਉੱਥੇ ਖੜ੍ਹਾ ਉਸ ਵੱਲ ਦੇਖਦਾ ਰਿਹਾ। ਇਸ ਦੌਰਾਨ ਭਾਬੀ ਨੇੜੇ ਹੀ ਖੜ੍ਹੀ ਸੀ ਅਤੇ ਫੋਨ ਤੇ ਕਿਸੇ ਤੋਂ ਪੈਸੇ ਮੰਗ ਰਹੀ ਸੀ। ਉਸੇ ਵੇਲੇ ਮੈਂ ਪੈਸੇ ਵਾਲਾ ਲਿਫਾਫਾ ਉਸ ਨੂੰ ਦੇ ਦਿੱਤਾ, ਪਰ ਭਰਾ ਨੇ ਪੈਸੇ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਭਾਬੀ ਨੇ ਉਸ ਪੈਸੇ ਵੱਲ ਤੱਕਿਆ ਵੀ ਨਹੀਂ। ਮੈਂ ਉਸ ਨੂੰ ਪੈਸੇ ਲੈਣ ਲਈ ਮਨਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਅੱਜ ਤੱਕ ਜੋ ਵੀ ਮੇਰੇ ਤੇ ਖਰਚ ਕੀਤਾ ਹੈ, ਉਹ ਵਿਆਜ ਸਮੇਤ ਵਾਪਸ ਲੈ ਲਓ। ਪਰ ਭਰਾ ਨਹੀਂ ਮੰਨਿਆ ਅਤੇ ਮੈਂ ਵੀ ਬੇਝਿਜਕ ਕਮਰੇ ਤੋਂ ਬਾਹਰ ਆ ਗਿਆ। ਮੈਂ ਬਾਹਰ ਆ ਕੇ ਦੇਖਿਆ, ਡਾਕਟਰ ਨਾਲ ਗੱਲ ਕਰਕੇ ਜਿਵੇਂ ਹੀ ਭਾਬੀ ਵਿਹਲੀ ਹੋਈ ਤਾਂ ਮੈਂ ਉਸ ਕੋਲ ਆ ਕੇ ਹੱਥ ਜੋੜ ਕੇ ਕਿਹਾ, ਭਾਬੀ, ਮੈਨੂੰ ਦੱਸੋ ਕਿ ਮੈਂ ਕੀ ਗਲਤੀ ਕੀਤੀ ਹੈ, ਮੈਂ ਆਪਣੀ ਗਲਤੀ ਸੁਧਾਰ ਲਵਾਂਗਾ। ਪਰ ਉਹ ਵੀ ਮੇਰੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਫਿਰ ਮੈਂ ਅਚਾਨਕ ਰੋਣ ਲੱਗ ਪਿਆ ਤੇ ਕਿਹਾ, ਮੈਂ ਤੁਹਾਨੂੰ ਹਮੇਸ਼ਾ ਆਪਣੇ ਮਾਤਾ-ਪਿਤਾ ਵਾਂਗ ਸਮਝਿਆ ਹੈ ਅਤੇ ਭਾਵੇਂ ਕੋਈ ਵੀ ਹੋਵੇ, ਤੁਸੀਂ ਅਜਿਹਾ ਨਾ ਕਰੋ, ਪਰ ਕਿਰਪਾ ਕਰਕੇ ਮੈਨੂੰ ਮੇਰੀ ਗਲਤੀ ਦੱਸੋ। ਜਿਸ ਤੇ ਉਸਨੇ ਆਪਣੇ ਪਰਸ ਵਿੱਚੋਂ ਇੱਕ ਡਾਇਰੀ ਕੱਢ ਕੇ ਮੈਨੂੰ ਦੇ ਦਿੱਤੀ। ਜਦੋਂ ਮੈਂ ਉਹ ਡਾਇਰੀ ਪੜ੍ਹੀ ਤਾਂ ਮੈਂ ਦੰਗ ਰਹਿ ਗਿਆ। ਸਾਫ਼ ਅੱਖਰਾਂ ਵਿੱਚ ਲਿਖਿਆ ਸੀ ਕਿ ਮੈਂ ਤੇਰਾ ਭਰਾ ਅਸਲੀ ਭਰਾ ਨਹੀਂ ਹਾਂ। ਭਰਾ ਕਿਸੇ ਹੋਰ ਸ਼ਹਿਰ ਵਿੱਚ ਪੜ੍ਹਦਾ ਸੀ। ਜਦੋਂ ਉਹ ਉੱਥੋਂ ਵਾਪਸ ਆਇਆ ਤਾਂ ਮੇਰੀ ਮਾਂ ਦਾ ਦੇਹਾਂਤ ਹੋ ਚੁੱਕਾ ਸੀ ਅਤੇ ਮੈਂ ਵੀ ਛੋਟਾ ਬੱਚਾ ਸੀ। ਪਿਤਾ ਨੇ ਉਸ ਨੂੰ ਕਿਹਾ ਕਿ ਇਹ ਤੇਰਾ ਭਰਾ ਹੈ, ਇਸ ਲਈ ਉਹ ਵੀ ਮੈਨੂੰ ਭਰਾ ਵਾਂਗ ਪਿਆਰ ਕਰਦਾ ਸੀ। ਫਿਰ ਪਿਤਾ ਨੂੰ ਫਾਂਸੀ ਦਿੱਤੀ ਗਈ, ਪਰ ਕਿਸ ਜੁਰਮ ਲਈ ਮੈਨੂੰ ਨਹੀਂ ਪਤਾ ਸੀ। ਵੀਰ ਨੂੰ ਵੀ ਇਸ ਬਾਰੇ ਕੁਝ ਪਤਾ ਨਹੀਂ ਸੀ ਅਤੇ ਅਸੀਂ ਕਦੇ ਇਸ ਬਾਰੇ ਗੱਲ ਵੀ ਨਹੀਂ ਕੀਤੀ। ਉਹ ਡਾਇਰੀ ਮੇਰੇ ਪਿਤਾ ਦੀ ਸੀ, ਜਿਸ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਸੁਨੀਲ ਇੱਕ ਅਰਬੀ ਔਰਤ ਦਾ ਬੱਚਾ ਸੀ, ਜਿਸ ਲਈ ਮੈਂ ਗਾਰਡ ਵਜੋਂ ਕੰਮ ਕਰਦਾ ਸੀ। ਇੱਕ ਦਿਨ ਜਦੋਂ ਉਸਦੇ ਸਾਰੇ ਮਾੜੇ ਕੰਮ ਫੜੇ ਗਏ ਤਾਂ ਉਸਨੇ ਦੋਸ਼ ਮੇਰੇ ਸਿਰ ਮੜ੍ਹ ਦਿੱਤਾ ਅਤੇ ਆਪ ਉੱਥੋਂ ਭੱਜ ਗਈ। ਉਸਨੇ ਆਪਣੇ ਬੱਚੇ ਦੀ ਦੇਖਭਾਲ ਵੀ ਨਹੀਂ ਕੀਤੀ। ਇਸ ਲਈ ਮੈਂ ਬੱਚੇ ਨੂੰ ਚੁੱਕ ਕੇ ਘਰ ਲੈ ਆਇਆ। ਅਦਾਲਤ ਨੇ ਮੈਨੂੰ ਮੌਤ ਦੀ ਸਜ਼ਾ ਸੁਣਾਈ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਹਨ ਮੈਂ ਆਪਣਾ ਕੇਸ ਲੜ ਸਕਦਾ ਅਤੇ ਹੁਣ ਇਹ ਸਪਸ਼ਟ ਹੈ ਕਿ ਮੈਨੂੰ ਫਾਂਸੀ ਦਿੱਤੀ ਜਾਵੇਗੀ।
ਅਤੇ ਮੇਰੀ ਦੁਨੀਆ ਮੇਰੇ ਬੱਚਿਆਂ ਤੇ ਥੁੱਕੇਗੀ, ਪਰ ਮੈਨੂੰ ਕੋਈ ਪਰਵਾਹ ਨਹੀਂ ਸੀ। ਰੱਬ ਨੇ ਇਸ ਔਰਤ ਦੀਆਂ ਗਲਤੀਆਂ ਬਾਰੇ ਪਤਾ ਸੀ। ਉਸ ਤੋਂ ਬਾਅਦ ਡਾਇਰੀ ਦੇ ਪੰਨੇ ਖਾਲੀ ਸਨ। ਮੈਂ ਸਭ ਕੁਝ ਸਮਝ ਗਿਆ। ਉਹ ਡਾਇਰੀ ਉਸ ਸਮੇਂ ਭਰਾ ਦੇ ਹੱਥ ਲੱਗ ਗਈ ਜਦੋਂ ਉਸਨੇ ਆਪਣਾ ਘਰ ਬਦਲਿਆ ਤੇ ਹੁਣ ਉਹ ਅਰਬੀ ਔਰਤ ਮੇਰੇ ਪਿੱਛੇ ਹੈ ਕਿਉਂਕਿ ਮੈਂ ਉਸਦਾ ਪੁੱਤਰ ਹਾਂ। ਮੈਂ ਸਾਰੀ ਗੱਲ ਵੀਰ ਨੂੰ ਦੱਸੀ, ਪਰ ਉਹ ਮੇਰੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਬੜੀ ਮੁਸ਼ਕਲ ਨਾਲ ਉਸਨੇ ਮੇਰੀ ਗੱਲ ਵੀ ਸੁਣੀ। ਫਿਰ ਉਹ ਸਾਫ਼ ਇਨਕਾਰ ਕਰ ਰਿਹਾ ਸੀ ਕਿ ਅਸੀਂ ਅਜਿਹੀ ਔਰਤ ਦੇ ਖੂਨ ਨੂੰ ਆਪਣੇ ਘਰ ਵਿੱਚ ਜਗ੍ਹਾ ਨਹੀਂ ਦੇ ਸਕਦੇ, ਜਿਸ ਕਾਰਨ ਮੇਰੇ ਪਿਤਾ ਜੀ ਨੂੰ ਫਾਂਸੀ ਦਿੱਤੀ ਗਈ ਸੀ ਅਤੇ ਹੁਣ ਤੁਸੀਂ ਵੀ ਉਹ ਕੰਮ ਕਰ ਰਹੇ ਹੋ ਜੋ ਤੁਹਾਡੀ ਮਾਂ ਕਰਦੀ ਸੀ। ਮੈਂ ਉੱਥੋਂ ਚਲਾ ਗਿਆ ਅਤੇ ਸਿੱਧਾ ਥਾਣੇ ਜਾ ਕੇ ਆਪਣੀ ਚਲਾਕ ਮਾਂ ਅਤੇ ਆਪਣੇ ਖਿਲਾਫ ਸਾਰੇ ਸਬੂਤ ਉਹਨਾਂ ਨੂੰ ਦੇ ਦਿੱਤੇ, ਜਿਸ ਤੋਂ ਬਾਅਦ ਮੈਂ ਅਤੇ ਉਹ ਦੋਵੇਂ ਫੜੇ ਗਏ। ਮੈਨੂੰ ਬਹੁਤ ਘੱਟ ਸਜ਼ਾ ਦਿੱਤੀ ਗਈ ਕਿਉਂਕਿ ਪਹਿਲਾਂ ਮੈਂ ਇਕਬਾਲ ਕਰ ਲਿਆ ਸੀ ਅਤੇ ਦੂਜਾ ਮੈਂ ਇਸ ਕੰਮ ਵਿੱਚ ਹੁਣੇ ਆਇਆ ਸੀ, ਪਰ ਜੋ ਵੀ ਸੀ ਇਹ ਮੇਰੇ ਲਈ ਸਜ਼ਾ ਸੀ। ਮੈਨੂੰ ਖੁਦ ਉਸ ਔਰਤ ਨਾਲ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਕਿਉਂਕਿ ਮੈਂ ਉਸ ਧੋਖੇਬਾਜ਼ ਔਰਤ ਦਾ ਪੁੱਤਰ ਸੀ ਜਿਸ ਨੇ ਕਈ ਵਾਰ ਕਈ ਘਰ ਬਰਬਾਦ ਕੀਤੇ ਸਨ। ਫਿਰ ਕੁਝ ਦਿਨਾਂ ਬਾਅਦ ਜਦੋਂ ਮੈਂ ਘਰ ਆਇਆ ਤਾਂ ਮੇਰੀ ਜ਼ਿੰਦਗੀ ਪਹਿਲਾਂ ਵਰਗੀ ਹੋ ਗਈ। ਭਰਾ ਅਤੇ ਭਾਬੀ ਨੇ ਵੀ ਮੈਨੂੰ ਸਵੀਕਾਰ ਕਰ ਲਿਆ ਅਤੇ ਉਹ ਦੋਵੇਂ ਪਹਿਲਾਂ ਵਾਂਗ ਮੇਰੇ ਨਾਲ ਰਹਿਣ ਲੱਗ ਪਏ ਅਤੇ ਸਾਡੇ ਘਰ ਵਿੱਚ ਪਹਿਲਾਂ ਵਾਂਗ ਖੁਸ਼ੀਆਂ ਆ ਗਈਆਂ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹਾਂ, ਕਿਰਪਾ ਕਰਕੇ ਨੋਟੀਫਿਕੇਸ਼ਨ ਬੈਲ ਨੂੰ ਦਬਾਇਓ। ਧੰਨਵਾਦ।